ਜਿਹੜਾ ਦਫ਼ਤਰ 'ਚ ਬੈਠਾ ਹੋਇਆ ਟੋਲਾ ਹੈ, ਚੀਮਾ ਸਾਹਿਬ ਵੀ ਬੈਠੇ ਨੇ, ਕਲੇਰ ਸਾਹਿਬ ਬੈਠੇ ਨੇ, ਤੁਸੀਂ ਹੋ ਜਾਂ ਹੋਰ, ਉਹ ਸਾਰੇ ਕਹਿ ਰਹੇ ਕਿ ਸਾਰੇ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ 'ਚ ਲੱਗੇ ਹੋਏ ਨੇ, ਡਿਫੈਂਡ ਕਰ ਰਹੇ ਨੇ। ਇਹ ਇਲਜ਼ਾਮ ਕਿਉਂ ਲੱਗਦੇ ਆ ਵੀ ਜਥੇਦਾਰਾਂ ਨੂੰ ਹਟਾਉਣ ਵਾਲਾ ਫੈਸਲਾ ਬਾਦਲਾਂ ਨੇ ਕਰਵਾਇਆ ਜਾਂ ਬਾਦਲਾਂ ਦੇ ਸਲਾਹਕਾਰਾਂ ਨੇ ਕਰਾਇਆ?
ਕਿਸੇ ਪਿੰਡ ਧੂੰਆਂ ਨਿਕਲਦਾ ਹੋਵੇ, ਆਖਣਗੇ ਉੱਥੇ ਅੱਗ ਲਾਏ ਬਾਦਲ ਸਾਹਿਬ। ਉਹ ਜਿਹੜਾ ਤਕੜਾ ਬੰਦਾ, ਦੁਨੀਆ ਡਰਦੀ ਆ।
ਅੰਦਰੋਂ ਵੀ ਵਿਰੋਧ ਹੁੰਦਾ, bikram majithia ਹੋ ਗਏ, ਸ਼ਰਨਜੀਤ ਢਿੱਲੋਂ ਹੋ ਗਏ,
ਸਾਰੇ ਸਾਡੀ ਮੀਟਿੰਗ ਚ ਆਉਂਦੇ ਨੇ, ਸਾਰਿਆਂ ਸਾਡੇ ਨਾਲ ਗੱਲਬਾਤ ਹੁੰਦੀ ਹੈ, ਸਾਰਿਆਂ ਦੇ ਬਿਆਨ ਪੜ੍ਹ ਲਓ। ਤੁਸੀਂ ਮੱਲੋ ਮੱਲੀ ਰਾਜ ਕਰੀ ਜਾਂਦੇ ਹੋ।
ਉਹਨਾਂ ਨੇ ਪ੍ਰੈਸ ਕਾਨਫਰੰਸ ਕਿਉਂ ਕੀਤੀ? ਤੁਹਾਡਾ ਬਿਆਨ ਮਤਲਬ ਸਾਰੇ ਟੀਵੀ ਚੈਨਲਾਂ ਤੇ ਚਲਾਇਆ ਜਾਂਦਾ, ਬਾਅਦ 'ਚ ਤੁਸੀਂ ਕਹਿੰਦੇ ਹੋ ਕਿ ਇਹ ਮੇਰਾ ਬਿਆਨ ਨਹੀਂ ਸੀਗਾ, ਉਹ ਕਿਹਨੇ ਚਲਾਤਾ ਫਿਰ? ਤੇ ਜਿਵੇਂ ਜਿਹੜੀਆਂ ਗੱਲਾਂ ਚੱਲਦੀਆਂ IT cell ਦੀਆਂ ਵੀ ਇੱਥੇ ਦਫ਼ਤਰ ਜੋ ਜਿਹੜਾ IT cell ਆ, ਚਾਹੇ ਉਹ ਪੱਤਰਕਾਰ ਹੋਣ ਚਾਹੇ ਜਿਹੜੇ ਮੈਂਬਰਸ਼ਿਪ ਵਾਲੇ ਹੋਣ, ਉਹਨਾਂ ਦੇ ਖਿਲਾਫ ਕਿਉਂ ਟਿੱਪਣੀਆਂ ਹੋ ਰਹੀਆਂ ਨੇ?
akal takht ਨੂੰ ਨਿੱਜੀ ਮਤਲਬ ਵਾਸਤੇ ਨਾ ਵਰਤੀਏ।
ਨਿੱਜੀ ਮੁਫਾਦ ਲਈ ਕੌਣ ਵਰਤ ਰਿਹਾ ਹੈ? ਤਾਂ ਕਿ ਜ਼ਿਲ੍ਹਾ ਪੱਧਰੀ ਮੀਟਿੰਗਾਂ ਅਸੀਂ ਕਰਾਂਗੇ ਤੇ ਮੈਂਬਰਸ਼ਿਪ ਸ਼ੁਰੂ ਕਰਾਂਗੇ। ਤੁਹਾਨੂੰ ਕੋਈ ਅਜਿਹਾ ਸੁਨੇਹਾ ਲੱਗਿਆ ਹੁਣ ਤੱਕ?
ਅਜੇ ਤੱਕ ਕੋਈ ਸੁਨੇਹਾ ਨਹੀਂ ਲੱਗਿਆ।
ਇੱਕ ਪਾਸੇ ਤਾਂ ਤੁਸੀਂ ਕਿਹਾ ਸੀ ਜਿਹੜੇ ਸੁਧਾਰ ਲਹਿਰ ਵਾਲੇ ਆ, akali dal ਕਹਿ ਰਿਹਾ ਸੀ ਲਗਾਤਾਰ ਕਿ ਇਹਨਾਂ ਪਿੱਛੇ ਬੀਜੇਪੀ ਆ, ਆਰਐਸਐਸ ਆ ਜਾਂ ਨਾਗਪੁਰੀਏ ਨੇ, ਇਹ ਇੱਥੋਂ ਤੱਕ ਕਿਹਾ ਗਿਆ। ਹੁਣ ਜਿਹੜੇ ਸੰਤ ਸਮਾਜ ਵਾਲੇ ਨੇ, ਦਲ ਪੰਥ ਨੇ ਜਾਂ ਟਕਸਾਲ, ਉਹਨਾਂ ਪਿੱਛੇ ਕੌਣ? ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 5 member Committee ਨੇ ਆਗਾਜ਼ ਕੀਤਾ ਹੈ ਸ਼੍ਰੋਮਣੀ akali dal ਦੀ ਭਰਤੀ ਮੁਹਿੰਮ ਦਾ ਤੇ ਇੱਕ ਪ੍ਰੈਸ ਨੋਟ ਜਾਰੀ ਕਰਦਿਆਂ ਅਪੀਲ ਕੀਤੀ ਹੈ ਸ਼੍ਰੋਮਣੀ akali dal ਦੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ Balwinder Singh bhunder ਹੋਰਾਂ ਨੂੰ ਤੇ ਸਮੁੱਚੀ ਲੀਡਰਸ਼ਿਪ ਨੂੰ ਕਿ ਮੈਂਬਰਸ਼ਿਪ ਪਰਚੀਆਂ ਜਿਹੜੀਆਂ ਨੇ ਉਹ ਪ੍ਰਾਪਤ ਕੀਤੀਆਂ ਜਾਣ। ਸਾਡੇ ਨਾਲ ਸ਼੍ਰੋਮਣੀ akali dal ਦੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ Balwinder Singh bhunder ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਭੂੰਦੜ ਸਾਹਿਬ, ਠੀਕ ਠਾਕ ਹੋ ਜੀ?
ਵਧੀਆ, ਕਿਰਪਾ ਤੁਹਾਡੀ।
ਭੂੰਦੜ ਸਾਹਿਬ, 5 member Committee ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਉਹਨਾਂ ਨੇ ਮੈਂਬਰਸ਼ਿਪ ਸ਼ੁਰੂ ਕੀਤੀ ਹੈ। ਇੱਕ ਪ੍ਰੈਸ ਨੋਟ ਜਾਰੀ ਕਰਦਿਆਂ ਅਪੀਲ ਕੀਤੀ ਹੈ ਕਿ ਵਰਕਿੰਗ ਪ੍ਰੈਜ਼ੀਡੈਂਟ Balwinder Singh bhunder ਜੀ ਜਿਹੜੀਆਂ ਮੈਂਬਰਸ਼ਿਪ ਪਰਚੀਆਂ ਉਹ ਹਾਸਲ ਕਰਨ, ਉਹ ਲੈਣ ਤੇ ਮੀਟਿੰਗਾਂ ਨੂੰ ਲੈ ਕੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਕਿ ਜ਼ਿਲ੍ਹਾ ਪੱਧਰੀ ਮੀਟਿੰਗਾਂ ਅਸੀਂ ਕਰਾਂਗੇ ਤੇ ਮੈਂਬਰਸ਼ਿਪ ਸ਼ੁਰੂ ਕਰਾਂਗੇ। ਤੁਹਾਨੂੰ ਕੋਈ ਅਜਿਹਾ ਸੁਨੇਹਾ ਲੱਗਿਆ ਹੁਣ ਤੱਕ?
ਅਜੇ ਤੱਕ ਕੋਈ ਸੁਨੇਹਾ ਨਹੀਂ ਲੱਗਿਆ।
ਤੁਹਾਡਾ ਇੱਕ ਪ੍ਰੈਸ ਨੋਟ ਆਉਂਦਾ 18 ਤਰੀਕ ਨੂੰ ਕਿ ਜਿਹੜੇ ਰੁੱਸ ਕੇ ਗਏ ਹੋਏ ਲੀਡਰ ਸਾਹਿਬਾਨ ਨੇ, ਵਰਕਰ ਸਾਹਿਬਾਨ ਨੇ, ਉਹ ਪਾਰਟੀ ਚ ਆਉਣ ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਆਪਾਂ ਇਕਜੁੱਟਤਾ ਨਾਲ ਕੰਮ ਕਰੀਏ। ਦੂਜੇ ਪਾਸੇ ਜਥੇਦਾਰ ਗੜਗੱਜ ਹੋਰਾਂ ਨੇ ਕੱਲ 5 member Committee ਨੂੰ ਭਰਤੀ ਮੁਹਿੰਮ ਸ਼ੁਰੂ ਕਰਨ ਤੋਂ ਬਾਅਦ ਚਾਹ ਤੇ ਸੱਦਾ ਪੱਤਰ ਦਿੱਤਾ ਸੀ ਤੇ ਅੰਦਰੋਂ ਜਿਹੜਾ ਪਤਾ ਲੱਗ ਸਕਿਆ ਕਿ ਜਥੇਦਾਰ ਸਾਹਿਬਾਨ ਨੇ ਵੀ ਇਹੀ ਗੱਲ ਆਖੀ ਹੈ ਕਿ ਆਪਸੀ ਏਕਤਾ ਦਾ ਕੋਈ ਰਾਹ ਜਿਹੜਾ ਆ ਉਹ ਕੱਢਣਾ ਚਾਹੀਦਾ।
ਜੋ ਸਿੰਘ ਸਾਹਿਬਾਨ ਨੇ ਪਹਿਲਾਂ ਭਰਤੀ ਵਾਲਾ ਜੋ ਫੈਸਲਾ ਕੀਤਾ ਸੀ ਉਹਦੇ 'ਚ ਪੁਆਇੰਟ ਹੋਰ ਵੀ ਸੀ, ਲੇਕਿਨ ਮੈਂ ਇੱਕੋ ਪੁਆਇੰਟ ਗੱਲ ਕਹਿਣਾ ਜਿਹੜਾ ਮੇਨ ਸੀ, ਉਹ ਇਸ ਕਿਹਾ ਸੀ ਕਿ ਧੜੇਬੰਦੀ ਖਤਮ ਕਰਕੇ ਸਿਰ ਜੋੜ ਕੇ ਬੈਠਿਆ ਜਾਵੇ, ਪਾਰਟੀ ਦੀ ਮਜ਼ਬੂਤੀ ਲਈ ਕੰਮ ਕੀਤਾ ਜਾਵੇ
ਜੀ, ਜੀ,
ਤੇ ਫਿਰ ਭਰਤੀ ਕੀਤੀ ਜਾਵੇ। ਤਾਂ ਸਿੰਘ ਸਾਹਿਬ ਨੇ ਜੋ ਹੁਣ ਮੌਕੇ ਤੇ ਸਤਿਕਾਰਯੋਗ ਸਿੰਘ ਸਾਹਿਬ ਜੀ ਹੈ, ਉਹਨਾਂ ਨੇ ਵੀ ਇਹੀ ਕਿਹਾ ਕਿ ਪਹਿਲੇ ਸਿੰਘ ਸਾਹਿਬਾਨ ਨੇ ਵੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਰਾਏ ਦਿੱਤੀ ਸੀ ਤੇ ਮੈਂ ਵੀ ਅਪੀਲ ਕਰਦਾ ਕਿ ਤੁਹਾਨੂੰ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ, ਤਾਂ ਹੀ ਪੰਜਾਬ ਦੇ ਮਸਲਿਆਂ ਤੇ ਤੁਸੀਂ ਇਕੱਠੇ ਹੋ ਕੇ ਲੜ ਸਕਦੇ ਹੋ।
ਜੀ
ਉਸ ਦੇ ਸੰਬੰਧ 'ਚ ਹੀ ਮੈਂ ਪਹਿਲੇ ਜਥੇਦਾਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਆਇਆ ਸੀ, ਸਾਰੀ ਭਰਾਵਾਂ ਨੂੰ ਸਾਡੇ ਨੂੰ ਬੇਨਤੀ ਕਰਦਾ ਆਇਆ ਸੀ, ਅੱਜ ਵੀ ਮੈਂ ਉਹੀ ਬੇਨਤੀ ਕਰਦਾ, ਕੱਲ੍ਹ ਵੀ ਉਹੀ ਬੇਨਤੀ ਕੀਤੀ ਕਿ ਆਓ ਭਰਾਵੋ, ਆਪਾਂ ਅਰਥ ਗਲਤ ਨਾ ਕੱਢੀਏ
ਜੀ,
akal takht ਨੂੰ ਨਿੱਜੀ ਮਤਲਬ ਵਾਸਤੇ ਨਾ ਵਰਤੀਏ। ਉਹ ਬਹੁਤ ਉੱਚਾ ਸਤਿਕਾਰ ਹੈ, ਉਹ ਨਾ ਮੇਰਾ ਨਾ ਤੇਰਾ, ਉਹ ਸਾਰੇ ਜਗਤ ਦਾ ਹੈ
ਜੀ।
ਉਹ ਗੁਰੂ ਦਾ ਤਖਤ ਹੈ ਤੇ ਗੁਰੂ ਜੋ ਪਰਮਾਤਮਾ ਦੀ ਕਿਰਪਾ ਨਾਲ ਹਰ ਇੱਕ ਹੈ ਬਿਰਾਜਮਾਨ। ਤੇ ਫਿਰ ਅਸੀਂ ਐਵੇਂ ਉਸ ਨੂੰ ਆਪਣੇ ਨਿੱਜੀ ਗੱਲ ਵਾਸਤੇ ਕਹੀਏ ਸਾਨੂੰ ਆ ਕਿਹਾ। ਸੋ ਮੇਰੀ ਬੇਨਤੀ ਹੈ ਕਿ akal takht ਸਾਹਿਬ ਨੂੰ ਉਸ ਲਾਈਨ 'ਚ ਆਪਾਂ ਨਾ ਲਿਆਈਏ ਤੇ ਆਓ ਵੀਰੋ, ਮੈਂ ਅੱਜ ਵੀ ਕਹਿਣਾ ਕਿ ਆਪਾਂ ਮਿਲ ਕੇ ਬੈਠ ਕੇ ਇਸ ਦਾ ਹੱਲ ਕੱਢੀਏ।
ਨਿੱਜੀ ਮੁਫਾਦ ਲਈ ਕੌਣ ਵਰਤ ਰਿਹਾ ਹੈਗਾ?
ਇਹ ਤੁਸੀਂ ਉਹਦੇ ਅਰਥ ਆਪ ਸਮਝ ਲਓ।
ਕੀ ਲੱਗਦਾ ਨਿੱਜੀ ਮੁਫਾਦ ਲਈ ਕੌਣ ਵਰਤ ਰਿਹਾ? ਸੁਧਾਰ ਲਹਿਰ ਵਾਲੇ ਜਾਂ ਜਿਹੜੀ ਕਮੇਟੀ ਬਣਾਈ ਗਈ ਹੈ ਜਾਂ ਕਿਹੜੇ ਲੋਕ?
ਮੈਂ ਕਹਿੰਦਾ ਮੈਂ ਕੋਈ ਕਿਸੇ ਦਾ ਨਾਂ ਨਹੀਂ ਲੈਣਾ, ਕੁਛ ਨਹੀਂ ਲੈਣਾ, ਉਹਦੇ ਅਰਥ ਪੜ੍ਹ ਲਓ ਤੁਸੀਂ ਸਾਰਾ ਉਹ ਹੁਕਮਨਾਮਾ, ਉਹਦੇ ਜਿੰਨੀਆਂ ਗੱਲਾਂ, ਮੈਂ ਉਸ 'ਤੇ ਜ਼ਿਆਦਾ ਜਾਂਦਾ ਨਹੀਂ, ਕਿਉਂਕਿ ਮੈਂ ਚਾਹੁੰਦਾ ਪਾਰਟੀ 'ਚ ਏਕਤਾ। ਮੈਂ ਕਿਸੇ 'ਤੇ ਨੈਗੇਟਿਵ ਕਮੈਂਟ ਨਹੀਂ ਕਰਨਾ ਚਾਹੁੰਦਾ, ਜੇ ਮੈਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਲੇਕਿਨ ਮੇਰੀ ਡਿਊਟੀ ਹੈ ਪਾਰਟੀ ਨੂੰ ਇਕੱਠਾ ਕਰਨ ਦੇ, ਮਜ਼ਬੂਤ ਹੋ ਕੇ, ਤਾਂ ਕਿ ਪੰਜਾਬ ਦੇ ਜਿਹੜੇ ਮਸਲੇ ਨੇ ਸਾਡੇ ਵੱਡੇ ਵੱਡੇ, ਜਿਹੜੇ ਮਸਲਿਆਂ 'ਤੇ ਸਾਡਾ ਐਡਾ ਵੱਡਾ ਧੋਖਾ ਹੋ ਰਿਹਾ।
ਜੀ,
ਰਾਜਧਾਨੀ ਕੋਈ ਹੈ ਦੁਨੀਆ 'ਚ ਐਸਾ ਸੂਬਾ, ਹਿੰਦੁਸਤਾਨ 'ਚ ਐਸਾ ਸੂਬਾ ਜਿਹਦੇ ਕੋਲ ਆਪਣੀ ਰਾਜਧਾਨੀ ਨਾ ਹੋਵੇ? ਸਾਡੇ ਕੋਲ ਇੱਕੋ ਨੇਚਰ ਰਿਸੋਰਸ ਹੈ ਪਾਣੀ, ਉਹ ਸਾਡੇ ਖੋਲ੍ਹੇ ਨੇ। ਦੂਸਰਾ, ਜੇ ਆਰਥਿਕ ਤਰੱਕੀ ਵਾਸਤੇ ਜਾਂ ਸਮੁੰਦਰ ਹੁੰਦਾ ਹੈ ਜਾਂ ਗੁਆਂਢੀ ਦੇਸ਼ਾਂ ਨਾਲ ਵਪਾਰ ਹੁੰਦਾ ਹੈ। ਸਾਡਾ ਗੁਆਂਢੀ ਪਾਕਿਸਤਾਨ, ਅੱਗੇ ਅਫਗਾਨਿਸਤਾਨ, ਈਰਾਨ, ਇਰਾਕ ਨੇ, ਸਾਰਾ ਵਪਾਰ ਬੰਦ ਹੈ। ਚਾਈਨਾ ਨਾਲ ਹੋ ਸਕਦਾ, ਇੱਧਰ ਬੰਦ ਹੈ। ਇੰਡਸਟਰੀ ਨੂੰ ਸਾਡੀ ਨੂੰ ਕੋਈ ਰਿਆਇਤਾਂ ਨਹੀਂ, ਨਾਲ ਜਿਹੜੇ ਉੱਪਰੀ ਉੱਤਰੀ ਸੂਬੇ, ਪਹਾੜੀ ਸੂਬੇ ਨੇ, ਸਭ ਨੂੰ ਰਿਆਇਤਾਂ ਨੇ। ਸਾਡਾ ਤੇ ਉਹਨਾਂ ਦਾ ਬੜਾ ਟੈਕਸਾਂ ਦਾ ਫਰਕ ਹੈ। ਇਸ ਕਰਕੇ ਮੈਂ ਸਮਝਦਾ ਕਿ ਮਸਲੇ ਤਾਂ ਸਾਡੇ ਇਹ ਨੇ, ਬੇਰੁਜ਼ਗਾਰੀ ਹੈ, ਗਰੀਬੀ ਹੈ, ਮਹਿੰਗਾਈ ਹੈ ਫਿਰ ਸਾਡੇ ਧਰਮ 'ਚ ਦਖਲ ਦਿੱਤਾ ਜਾ ਰਿਹਾ ਹੈ।
ਜੀ,
ਉਹ ਲੈ ਕੇ ਹਜੂਰ ਸਾਹਿਬ ਤੋਂ ਹਰਿਆਣੇ ਤੱਕ ਆ ਗਏ, 1925 ਦਾ ਐਕਟ ਕਾਇਮ ਹੈ ਲੇਕਿਨ ਤੋੜਤਾ।
ਜੀ,
ਅੱਜ ਵੀ 11 ਮੈਂਬਰ ਹਰਿਆਣੇ ਦੇ ਚੁਣੇ ਹੋਏ ਐਸਜੀਪੀਸੀ ਦੇ ਵਿੱਚ ਸ਼ਾਮਲ ਨੇ।
ਉਹ ਵੋਟ ਪਾਉਂਦੇ ਨੇ। ਇੱਕ ਮੈਂਬਰ ਹਿਮਾਚਲ ਦਾ ਸ਼ਾਮਲ ਹੈ, ਵੋਟ ਪਾਉਂਦਾ, ਜੋ ਪਹਿਲੇ ਐਕਟ ਦੇ ਵਿੱਚ ਹੈ 1925 ਦੇ।
ਜੀ।
ਅੱਜ ਵੀ ਦਿੱਲੀ ਤੋਂ ਮੈਂਬਰ ਨੋਮੀਨੇਟ ਉਸ ਐਕਟ ਮੁਤਾਬਕ ਸਾਡੇ ਵਿੱਚ ਨੇ, ਮੁੰਬਈ ਤੋਂ ਉਸ ਦੇ ਐਕਟ ਮੁਤਾਬਕ ਵਿੱਚ ਹੈ, ਕਲਕੱਤੇ ਤੋਂ ਵਿੱਚ ਹੈ। ਇਸ ਕਰਕੇ ਜੇ ਸਾਰੇ ਹਿੰਦੁਸਤਾਨ ਦੀ ਜੋ 25 ਦਾ ਐਕਟ ਉਹਦੇ ਮੁਤਾਬਕ ਮੈਂਬਰਸ਼ਿਪ ਅੱਜ ਵੀ SGPC 'ਚ ਕਾਇਮ ਹੈ, ਤੇ ਫਿਰ ਹਰਿਆਣਾ ਅੱਡ ਕਿਵੇਂ ਹੋ ਗਿਆ? ਧੱਕਾ ਹੈ ਨਾ। ਇਹੀ ਧੱਕਾ। ਸਾਰੇ ਮੈਂਬਰ ਨੋਮੀਨੇਟ ਕਰ ਲਏ ਹਜੂਰ ਸਾਹਿਬ 'ਚ, ਉਹ ਨੋਮੀਨੇਸ਼ਨ ਵਾਲੀ ਬੋਰਡ ਬਣਾਤਾ ਜੋ ਪਹਿਲਾਂ ਸਾਰਾ ਤੋੜਤਾ। ਇਹੀ ਪਟਨਾ ਸਾਹਿਬ ਕੀਤਾ। ਦਿੱਲੀ 'ਚ ਅਸੀਂ ਜਿੱਤ ਕੇ ਆਏ ਸੀ, ਜਿੱਤੇ ਹੋਇਆਂ ਨੂੰ ਡਰਾ ਧਮਕਾ ਕੇ ਜਾਂ ਕਿ ਮੈਂ ਨਹੀਂ ਬੋਲਦਾ ਕੀ ਲਫ਼ਜ਼ ਵਰਤੇ ਨੇ, ਲੇਕਿਨ ਤੁਹਾਡੇ ਸਾਹਮਣੇ ਨੇ ਕਿ ਟਿਕਟ akali dal ਤੇ ਜਿੱਤੇ ਸੀ, ਚਲੇ ਗਏ ਨੇ। ਕਿਉਂ ਚਲੇ ਗਏ ਨੇ ਉਹ ਜਾਂ ਉਹ ਜਾਣਨ ਜਾਂ ਜਿੰਨੇ ਜਿੱਧਰ ਗਏ ਨੇ ਉਹ ਜਾਣਨ। ਇਸ ਕਰਕੇ ਇਹ ਜਿਹੜੇ ਹਮਲੇ ਨੇ ਧਰਮ ਤੇ ਸਾਡੇ ਤੇ ਹਮਲੇ ਨੇ, ਸਾਡੀ ਜਿਹੜੀ ਆਰਥਿਕਤਾ ਪੰਜਾਬ ਦੀ ਉਹ ਤੇ ਸਾਡੇ ਤੇ ਹਮਲੇ ਨੇ, ਸਾਡੀ ਗੈਰਤ ਤੇ ਹਮਲੇ ਨੇ। ਮੈਂ ਤਾਂ ਸਮਝਦਾ ਕਿ ਕੋਈ ਅਸੀਂ ਮੰਗ ਮੰਗਦੇ ਹਾਂ, ਬੰਦੀ ਸਿੱਖਾਂ ਦੀ ਗੱਲ ਹੈ, ਵਾਅਦਾ ਕਰਕੇ ਉਸ ਤੋਂ ਪਿੱਛੇ ਹਟ ਗਏ ਨੇ। ਕਿਸਾਨਾਂ ਦੀ ਗੱਲ ਅਸੀਂ ਦੇਖਦੇ ਹਾਂ ਇੰਨੀਆਂ ਮੀਟਿੰਗਾਂ ਹੋ ਗਈਆਂ ਨੇ, ਸਾਡਾ ਪਾਣੀ ਬਰਬਾਦ, ਸਾਡੀ ਧਰਤੀ ਬਰਬਾਦ, ਸੋ ਜੋ ਲੋੜ ਸੀ ਠੀਕ ਹੈ, ਹੁਣ ਗੱਲ ਹੀ ਕੋਈ ਨਹੀਂ ਸਾਡੀ ਕਰਦਾ। ਤੁਸੀਂ ਕੋਈ ਅਲਟਰਨੇਟਿਵ ਦੇ ਦਿਓ, ਜੇ ਨਹੀਂ ਤਾਂ ਕਿਉਂ ਤੁਸੀਂ ਕਿਉਂ ਇੰਨੇ ਚਿਰ ਦਾ 2 ਸਾਲ ਦਾ ਲਟਕਾਈ ਜਾਂਦੇ ਨੇ, ਹੱਲ ਕੱਢ ਲੈਣ। ਸੋ ਕਿਤਨੇ ਸਾਡੇ ਮਸਲੇ ਨੇ, ਮਸਲੇ ਤਾਂ ਉਹ ਨੇ। ਆ ਕੱਲ੍ਹ ਹਿਮਾਚਲ 'ਚ ਕੀ ਹੋਇਆ, ਇਹਨਾਂ ਦੋਨੇ ਸਿੱਖ ਧਰਮ ਤਾਂ ਕਿਤੇ ਹੈ ਹੀ ਨਹੀਂ ਕਿ ਕਿਸੇ ਦੇ ਕੋਈ ਧਰਮ ਨੂੰ ਮਾੜਾ ਕਹੋ, ਹਿੰਦੂ ਵੀ ਚੰਗਾ, ਮੁਸਲਮਾਨ ਵੀ ਚੰਗਾ, ਈਸਾਈ ਵੀ ਚੰਗਾ ਤੇ ਹਰ ਇੱਕ 'ਚ ਰੱਬ ਵਸਦਾ, ਸਾਡੇ ਗੁਰੂਆਂ ਦਾ ਸੰਦੇਸ਼ ਹੈ।
ਜੀ,
ਤੇ ਫਿਰ ਕੱਲ੍ਹ ਕਰਨਲ ਸਾਹਿਬ ਨਾਲ ਕੀ ਹੋਇਆ ਪੰਜਾਬ ਦਾ ਲਾਅ ਐਂਡ ਆਰਡਰ ਉੱਥੇ ਦੇਖ ਲਓ ਇੱਕ ਮਿਲਟਰੀ ਅਫਸਰ ਹੈ ਔਰ ਉਹ ਦਿਖਾ ਰਿਹਾ ਆਪਦਾ ਕਾਰਡ, ਉਹਦਾ ਕਾਰਡ ਖੋਹ ਲਿਆ, ਲੇਕਿਨ ਉਸ ਤੋਂ ਬਾਅਦ ਕੀ ਹੋ ਰਿਹਾ, ਕੀ ਐਕਸ਼ਨ ਹੈ, ਨੋ ਐਕਸ਼ਨ।
ਜੀ।
ਸੋ ਇਹ ਜਿਹੜੇ ਹਾਲਾਤ ਨੇ, ਜੇ ਪਾਰਟੀ ਦੇ ਫੁੱਟ ਹੈ ਤਾਂ ਹੀ ਹੈ ਨਾ, ਨਹੀਂ ਕਿਸੇ ਦੀ ਕੀ ਜ਼ਰੂਰਤ ਸੀ। akali dal ਰਾਜ ਹੋਵੇ ਨਾ ਹੋਵੇ, ਜੇ ਸਾਡੇ 'ਚ ਏਕਤਾ ਹੋਵੇ ਕਿਸੇ ਦੀ ਜ਼ਰੂਰਤ ਹੀ ਕੋਈ ਨਹੀਂ।
ਤੁਸੀਂ ਸੀਨੀਅਰ ਆਫ the most ਹੋ, ਤੁਸੀਂ ਵਰਕਿੰਗ ਪ੍ਰੈਜ਼ੀਡੈਂਟ ਹੋ, ਤੁਸੀਂ ਕੀ ਐਫਰਟਸ ਕਰ ਰਹੇ ਹੋ ਮਤਲਬ ਸਾਰਿਆਂ ਨੂੰ ਇਕੱਠੇ ਕਰਨ ਲਈ?
ਮੈਂ ਤਾਂ ਕਦੇ ਵੀ ਨਾ ਤਾਂ ਮੈਂ ਕੱਢੇ ਪਾਰਟੀ ਚੋਂ, ਮੇਰੀ ਐਫਰਟਸ ਇਹ ਸੀ ਜਦੋਂ ਉਹਨਾਂ ਨੇ ਕਿਹਾ ਬਾਹਰੋਂ ਬਿਆਨ ਦਿੱਤੇ ਤੇ ਪਾਰਟੀ 'ਚ ਸਵਾਲ ਉੱਠਿਆ, ਕਿਉਂਕਿ ਮੈਂ ਜਿਹੜੀ ਕਮੇਟੀ ਸੀ ਜਿਹੜੀ ਡਿਸਪਲਿਨਰੀ ਉਹਦਾ ਚੇਅਰਮੈਨ ਵੀ ਸੀ, ਹੁਣ ਤਾਂ ਗੁਲਜ਼ਾਰ ਸੁਰਣੀ ਕੇ ਹੈ ਤੇ ਵਰਕਿੰਗ ਪ੍ਰੈਜ਼ੀਡੈਂਟ ਵੀ ਹੈਗਾ ਉਸ ਵੇਲੇ ਮੈਂ ਸੈਕਟਰੀ ਜਨਰਲ ਸੀ ਲੇਕਿਨ ਮੈਂ ਜੋ ਵਰਕਿੰਗ ਕਮੇਟੀ ਇਹ ਫੈਸਲਾ ਆਇਆ, ਮੈਂ ਕਿਹਾ ਨਹੀਂ ਕੱਢਣੇ ਨਹੀਂ ਚਾਹੀਦੇ, ਕੋਈ ਨਹੀਂ ਬਿਆਨ ਦੇ ਤਾਂ ਕੀ ਗੱਲ ਹੈ, ਭਰਾਵਾਂ 'ਚ ਗੱਲਾਂ ਬਾਤਾਂ ਹੁੰਦੀਆਂ ਨੇ, ਆਪਾਂ ਬਹਿ ਕੇ ਹੱਲ ਕਰ ਲਾਂਗੇ।
ਜੀ, ਜੀ। ਜੀ।
ਅਸੀਂ ਬਿਲਕੁਲ ਨਹੀਂ ਕੱਢੇ। ਆਪਣੀ ਆਪ ਉਹਨਾਂ ਨੇ ਵੱਖਰੀ ਪਾਰਟੀ ਬਣਾ ਲਈ, ਅਸੀਂ ਤਾਂ ਕੱਢੇ ਨਹੀਂ, ਆਪਣੇ ਆਪ ਵੱਖਰੇ ਹੋ ਗਏ। ਸੋ ਇਸ ਕਰਕੇ ਅੱਜ ਵੀ ਅਸੀਂ ਕਹਿੰਦੇ ਹਾਂ ਕਿ ਭਰਾਓ ਵੱਖਰਾ ਵੱਖਰਾ ਕੁਛ ਨਹੀਂ, ਕੋਈ ਇਸ ਚੀਜ਼ 'ਚ ਨਾ ਜਾਓ। ਜੇ ਤੁਸੀਂ akal takht ਸਾਹਿਬ ਨੂੰ ਕਹਿ ਰਹੇ ਹੋ ਅਸੀਂ ਮੰਨਦੇ ਹਾਂ, ਤੇ ਫਿਰ akal takht ਤਾਂ ਕਹਿੰਦਾ ਏਕਤਾ ਕਰੋ, ਮਜ਼ਬੂਤ ਕਰੋ ਪਾਰਟੀ, ਫਿਰ ਕਿੱਥੇ ਰਹਿ ਗਿਆ ਵੀ ਅੱਡ ਅੱਡ ਹੋ, ਪਾਰਟੀ ਇੱਕ ਨਵੀਂ ਵੱਖਰੀ ਬਣਾਓ, akal takht ਨੇ ਕਿਹਾ।
ਪਰ ਉਹ ਕਹਿੰਦੇ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਮੈਂਬਰਸ਼ਿਪ ਤੁਸੀਂ ਪਾਰਟੀ ਦੇ ਲਈ ਕਰੋ, ਸ਼੍ਰੋਮਣੀ akali dal ਦੇ ਲਈ ਕਰੋ। ਕਹਿੰਦੇ ਉਹਦੇ ਲਈ ਹੀ ਅਸੀਂ ਕਰ ਰਹੇ ਹਾਂ। ਮੈਂ ਕਿਸੇ ਮੈਂਬਰ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਹੁਣ ਤੱਕ ਕਹਿੰਦੇ 1.5 ਲੱਖ ਦੀ ਮੈਂਬਰਸ਼ਿਪ ਜਿਹੜੀ ਆ, ਪਰਚੀਆਂ ਜਿਹੜੀਆਂ ਕੱਲ ਅੰਮ੍ਰਿਤਸਰ ਸਾਹਿਬ ਤੋਂ ਸੰਗਤ ਲੈ ਕੇ ਗਈ ਆ, ਪਰਚੀਆਂ ਸਾਡੇ ਤੋਂ ਪੂਰੀਆਂ ਨਹੀਂ ਆ ਰਹੀਆਂ। ਇਹ ਗੱਲ ਕਿਸੇ ਨੇ ਕਹੀ ਜੀ,
ਮੈਂ ਉਸ ਤੇ ਕੁਝ ਨਹੀਂ ਕਹਾਂਗਾ ਕਿਉਂਕਿ ਮੈਂ ਜੋੜਦੇ ਮੈਂ ਤੋੜਦੇ ਨਹੀਂ। ਉਹਨਾਂ ਮੁਬਾਰਕ, ਮੈਂ ਤਾਂ ਕਹਿੰਦਾ ਕਰੋੜ ਲੈ ਗਏ ਹੋਣਗੇ ਇਹ ਤਾਂ ਥੋੜਾ ਕਹਿ ਬੈਠੇ।
ਜੀ, ਉਹ ਤਾਂ ਕਹਿ ਰਹੇ ਆ ਕਿ ਅਸੀਂ akali dal ਦੀ ਚੜ੍ਹਦੀ ਕਲਾ ਲਈ ਹੀ ਕੰਮ ਕਰ ਰਹੇ ਹਾਂ।
ਮੈਂ ਤਾਂ ਜ਼ਰੂਰ ਕਹਿਣਾ, ਇਹੀ ਕਹਿਣਗੇ, ਮੈਂ ਧੰਨ ਭਾਗ।
ਕੀ ਲੱਗਦਾ ਪ੍ਰਧਾਨ ਜੀ, ਜਥੇਦਾਰ ਸਾਹਿਬਾਨਾਂ ਵਾਲਾ ਜਿਹੜਾ ਫੈਸਲਾ SGPC executive committee ਲੈਂਦੀ ਹੈ, ਐਗਜ਼ੈਕਟਿਵ ਮੈਂਬਰਸ ਲੈਂਦੇ ਆ, ਉਸ ਤੋਂ ਬਾਅਦ ਲਗਾਤਾਰ ਵਿਰੋਧ ਹੋਣਾ ਸ਼ੁਰੂ ਹੁੰਦਾ, ਪਾਰਟੀ ਦੇ ਅੰਦਰੋਂ ਵੀ ਵਿਰੋਧ ਹੁੰਦਾ। bikram majithia ਹੋ ਗਏ, ਸ਼ਰਨਜੀਤ ਢਿੱਲੋਂ ਹੋ ਗਏ, ਸਾਬੀ ਹੋ ਗਏ, ਜਾਂ ਹੋਰ ਕਈ ਜਿਹੜੇ ਮੱਖਣ ਬਰਾੜ ਹੋ ਗਏ, ਬਰਜਿੰਦਰ ਸਿੰਘ, ਜਥੇਦਾਰ ਤੋਤਾ ਸਿੰਘ ਦੇ ਬੇਟੇ, ਮਤਲਬ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਸ ਗੱਲ ਦੇ ਉੱਤੇ ਗਿਲਾ ਪ੍ਰਗਟ ਕਰਦੀ ਹੈ।
ਇਹ SGPC ਦਾ ਮਾਮਲਾ ਧਰਮ ਦਾ, ਉਹਦਾ ਅੱਗੇ ਐਕਟ ਹੈ, ਐਕਟ ਦੇ ਮੁਤਾਬਕ ਉਹ ਕੰਮ ਕਰਦੇ ਆ। ਇਸ ਕਰਕੇ ਮੈਂ ਉਸ ਤੇ ਕੋਈ ਟਿੱਪਣੀ ਨਹੀਂ ਕਰਨੀ।
ਪਰ SGPC ਵੀ ਤਾਂ ਸ਼੍ਰੋਮਣੀ akali dal ਦੀ ਹੀ ਹੈ।
ਨਹੀਂ, akali dal ਦੀ ਨਹੀਂ, akali dal ਕਿਉਂਕਿ ਧਰਮ ਦਾ ਨਾਲ ਚੱਲਦਾ ਹੈ, ਇਹਦੇ ਜਦੋਂ ਕੋਈ ਜਦੋਜਹਿਦ ਹੁੰਦੀ ਅਸੀਂ ਲੜਦੇ ਹਾਂ, ਲੇਕਿਨ ਉਹ ਤਾਂ ਇੰਡੀਪੈਂਡੈਂਟ ਹੈ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੰਡੀਪੈਂਡੈਂਟ ਹੈ, ਉਹਤੇ ਕੋਈ ਸਾਡਾ ਤਾਂ ਕੋਈ ਦਖਲ ਨਹੀਂ, ਕੋਈ ਅਸੀਂ ਤਾਂ ਵਿੱਚ ਆ ਕੇ ਕਿਤੇ ਬੈਠੇ ਹਾਂ। ਕਦੇ ਕੋਈ ਜਦੋਂ ਉਹਨਾਂ ਦੀ ਚੋਣ ਹੁੰਦੀ ਹੈ ਜਾਂ ਉਹਨਾਂ ਦੀ ਕੋਈ ਮੀਟਿੰਗ ਹੁੰਦੀ ਹੈ ਅੰਤਰ ਕਮੇਟੀ ਦੀ, ਕਦੇ ਵਿੱਚ ਕੋਈ ਬੈਠੇ ਦੇਖਿਆ ਕਿਤੇ ਸਾਨੂੰ ਕਿਸੇ ਨੂੰ ਬੈਠੇ? ਇਸ ਕਰਕੇ ਇਹ
ਪਰ ਇਹ ਇਲਜ਼ਾਮ ਕਿਉਂ ਲੱਗਦੇ ਆ ਪ੍ਰਧਾਨ ਜੀ, ਇਹ ਇਲਜ਼ਾਮ ਕਿਉਂ ਲੱਗਦੇ ਆ ਵੀ ਜਥੇਦਾਰਾਂ ਨੂੰ ਹਟਾਉਣ ਵਾਲਾ ਫੈਸਲਾ ਬਾਦਲਾਂ ਨੇ ਕਰਵਾਇਆ ਜਾਂ ਬਾਦਲਾਂ ਦੇ ਸਲਾਹਕਾਰਾਂ ਨੇ ਕਰਾਇਆ?
ਅਲਜਾ
ਇਹ ਕਿਉਂ ਲੱਗਦੇ ਆ?
ਉਹ ਤਾਂ ਜੇ ਕਿਤੇ ਨਾ ਕਿਤੇ ਉਹ ਕਿਸੇ ਪਿੰਡ ਧੂੰਆਂ ਨਿਕਲਦਾ ਹੋਵੇ, ਆਖਣਗੇ ਉੱਥੇ ਅੱਗ ਲਾਏ ਬਾਦਲ ਸਾਹਿਬ। ਉਹ ਤਾਂ ਜਿਹੜਾ ਤਕੜਾ ਬੰਦਾ ਦੁਨੀਆ ਡਰਦੀ ਹੈ ਉਹਨੇ। ਜੇ ਇਹ ਪਾਰਟੀ ਦੀ ਲੀਡਰਸ਼ਿਪ ਕਾਇਮ ਰਹਿੰਦੀ ਹੈ, ਇਹਨਾਂ 'ਚ ਏਕਾ ਰਹਿੰਦਾ ਤਾਂ ਵਿਰੋਧੀ ਕਮਜ਼ੋਰ ਨੇ।
ਜੀ,
ਇਸ ਕਰਕੇ ਉਹ ਹਰ ਕੋਸ਼ਿਸ਼ ਕਰਦੇ ਨੇ ਕਿ ਕਿਵੇਂ ਲੀਡਰਲੈਸ ਪਾਰਟੀ ਨੂੰ ਕਰਨਾ।
ਭੁੰਦੜ ਸਾਹਿਬ, ਜਿਹੜੇ ਲੀਡਰ ਸਾਹਿਬਾਨ ਤੁਸੀਂ ਕਿਹਾ ਕਿ ਲੀਡਰਲੈਸ ਕਰਨ ਦੀਆਂ ਕੋਸ਼ਿਸ਼ਾਂ ਪਾਰਟੀ ਨੂੰ ਹੋ ਰਹੀਆਂ ਨੇ, ਜਿਹੜੇ ਲੀਡਰ ਸਾਹਿਬਾਨ ਨਾਰਾਜ਼ ਸੀਗੇ, bikram majithia, ਮੱਖਣ ਬਰਾੜ ਜਾਂ ਬਾਕੀ ਸਭ, ਸ਼ਰਨਜੀਤ ਢਿੱਲੋਂ ਜੀ, ਤੁਸੀਂ ਉਹਨਾਂ ਨਾਲ ਸੰਪਰਕ ਕੀਤਾ, ਗੱਲਬਾਤ ਕੀਤੀ ਉਹਨਾਂ ਨਾਲ?
ਇੱਕ ਵੀ ਨਾਰਾਜ਼ ਨਹੀਂ, ਸਾਰੇ ਸਾਡੇ ਮੀਟਿੰਗ 'ਚ ਆਉਂਦੇ ਨੇ, ਸਾਰਿਆਂ ਸਾਡੇ ਨਾਲ ਗੱਲਬਾਤ ਹੁੰਦੀ ਹੈ, ਸਾਰਿਆਂ ਦੇ ਬਿਆਨ ਪੜ੍ਹ ਲਓ ਤੁਸੀਂ, ਮੱਲੋ ਮੱਲੀ ਨਾਰਾਜ਼ ਕਰੀ ਜਾਂਦੇ ਹੋ।
ਉਹਨਾਂ ਨੇ ਪ੍ਰੈਸ ਕਾਨਫਰੰਸ ਕਿਉਂ ਕੀਤੀ, ਮਤਲਬ ਇੱਕ ਬਿਆਨ ਕਿਉਂ ਦਿੱਤਾ?
ਕੋਈ ਉਹਨਾਂ ਨੇ ਜਿਹੜਾ ਪੁਆਇੰਟ ਕਿਤੇ ਕਿਹਾ ਸੀ ਪਾਰਟੀ ਛੱਡਤੀ, ਕਿਤੇ ਕਿਹਾ ਸੀ ਕਿਸੇ ਵਿਰੁੱਧ ਆ, ਤੇ ਫਿਰ ਕਿੱਥੇ ਉਹ ਨਾਲ ਬਿਆਨ?
ਬਿਲਕੁਲ ਵੀ ਨਹੀਂ।
ਤੁਸੀਂ ਵਿਕਰਮਜੀਤ ਦਾ ਬਿਆਨ ਦੂਜਾ ਵੀ ਪੜ੍ਹੋ ਨਾ, ਕੱਲ੍ਹ ਦਾ ਬਿਆਨ ਵੀ ਪੜ੍ਹ ਲਓ ਨਾ।
ਜੀ, ਜੀ,
ਕਿ ਉਹੀ ਪੜ੍ਹਨੇ ਦਾ ਤੁਹਾਡੇ ਹੱਕ 'ਚ ਹੈ ਕਿ ਕਾਜੀ ਦੇ ਬਲਦ ਵਾਂਗੂ ਜੇ ਕਾਜੀ ਦਾ ਮੁੰਡਾ ਨਿਕਲਿਆ ਗੁਨਾਹਗਾਰ, ਕਹਿੰਦੇ ਫਿਰ ਤਾਂ ਜੀ ਇਹ ਬਦਲ ਦਿਓ ਭਾਸ਼ਾ, ਜੇ ਕਹਿੰਦੇ ਜੱਟ ਦਾ ਮੁੰਡਾ ਜੁਰਮਾਨਾ ਲਾ ਦਿਓ।
ਨਹੀਂ, ਮੈਂ ਪੜ੍ਹਿਆ ਜੀ। ਹੂੰ ਹੂੰ
ਇਹਦਾ ਮਤਲਬ ਜੇ ਕੋਈ ਸਾਡੇ ਉਲਟ ਜਾਂਦੀ ਹੈ, ਉਹ ਸਾਰੀ ਦੁਨੀਆ ਕਹਿੰਦੇ ਠੀਕ ਹੈ, ਜੇ akali dal ਦੇ ਹੱਕ 'ਚ ਹੈ ਕਹਿੰਦੇ ਗਲਤ ਹੈ।
ਹੂੰ
ਇਸ ਕਰਕੇ ਵੀਰੋ ਕੋਈ ਰੁੱਸਿਆ ਨਹੀਂ, ਇਹ ਰੁੱਸੇ ਕਹਿਣਾ ਵੀ ਗਲਤ ਹੈ।
ਜੀ।
ਭਰਾ ਹੈ, ਭਰਾਵਾਂ 'ਚ ਮਤਭੇਦ ਖਿਆਲਾਂ ਦੇ ਹੋ ਜਾਂਦੇ ਆ, ਇਸ ਕਰਕੇ ਖਿਆਲਾਂ ਦੇ ਮਤਭੇਦਾਂ ਨੂੰ ਰੁੱਸੇ ਥੋੜ੍ਹਾ ਕਹਿੰਦੇ ਆ, ਬੈਠਾਂਗੇ ਦੂਰ ਕਰ ਲਾਂਗੇ, ਮੈਨੂੰ ਪੂਰਾ ਯਕੀਨ ਹੈ।
ਹੂੰ ਹੂੰ। ਇੱਕ ਤੁਹਾਡਾ ਬਿਆਨ ਮਤਲਬ ਸਾਰੇ ਟੀਵੀ ਚੈਨਲਾਂ ਤੇ ਚਲਾਇਆ ਜਾਂਦਾ, ਬਾਅਦ 'ਚ ਤੁਸੀਂ ਕਹਿੰਦੇ ਹੋ ਕਿ ਇਹ ਮੇਰਾ ਬਿਆਨ ਨਹੀਂ ਸੀਗਾ, ਉਹ ਕਿਹਨੇ ਚਲਾਤਾ ਫਿਰ, ਕੀ ਸੀ ਉਹ?
ਉਹ 'ਚ ਇੱਕ ਲਫ਼ਜ਼ ਸੀ ਜਿਸ 'ਤੇ ਮੈਂ ਟਿੱਪਣੀ ਕੀਤੀ ਸੀ, ਨਾ ਕਿ ਮੈਂ ਸਾਰੇ ਬਿਆਨ, ਇੱਕ ਲਫ਼ਜ਼ ਸੀ ਜਿਹੜਾ ਸਖਤ ਸੀ, ਜਿਹੜਾ ਮੈਂ ਕਦੇ ਕਹਿੰਦਾ ਨਹੀਂ, ਉਹ ਇਕੱਲਾ ਲਫ਼ਜ਼ ਸੀ।
ਜੀ ਜੀ। ਜਥੇਦਾਰ ਸਾਹਿਬਾਨਾਂ ਦੇ ਬਦਲਣ ਤੋਂ ਬਾਅਦ ਲਗਾਤਾਰ ਇੱਕ ਜਿਹੜਾ ਵਿਰੋਧ ਪੈਦਾ ਹੋਇਆ, ਚਾਹੇ ਟਕਸਾਲ ਹੋ ਗਈ ਜਾਂ ਦਲ ਪੰਥ ਹੋ ਗਈ, ਉਹ ਕਿਉਂ ਵਿਰੋਧ ਕਰ ਰਹੇ ਆ? ਮਤਲਬ ਉਹ akali dal ਦਾ ਵਿਰੋਧ ਕਿਉਂ ਕਰ ਰਹੇ ਆ? ਇੱਕ ਪਾਸੇ ਤਾਂ ਤੁਸੀਂ ਕਿਹਾ ਸੀ ਜਿਹੜੇ ਸੁਧਾਰ ਲਹਿਰ ਵਾਲੇ ਆ, akali dal ਕਹਿ ਰਿਹਾ ਸੀ ਲਗਾਤਾਰ ਕਿ ਇਹਨਾਂ ਪਿੱਛੇ BJP ਆ, RSS ਆ ਜਾਂ ਨਾਗਪੁਰੀਏ ਨੇ, ਇਹ ਇੱਥੋਂ ਤੱਕ ਕਿਹਾ ਗਿਆ। ਹੁਣ ਜਿਹੜੇ ਸੰਤ ਸਮਾਜ ਵਾਲੇ ਨੇ, ਦਲ ਪੰਥ ਨੇ ਜਾਂ ਟਕਸਾਲ, ਉਹਨਾਂ ਪਿੱਛੇ ਕੌਣ, ਉਹ ਕਿਉਂ ਵਿਰੋਧ ਕਰ ਰਹੇ ਆ?
ਇਹ ਤਾਂ ਜਿਹੜੇ ਵਿਰੋਧ ਕਰਨ ਵਾਲੇ ਉਹ ਜਾਣਨ, ਪਿੱਛੇ ਕੌਣ ਆ ਉਹ ਜਾਣਨ। ਮੈਂ ਇਸ 'ਤੇ ਕੋਈ ਲਫ਼ਜ਼ ਨਹੀਂ ਕਹਿਣਾ ਚਾਹਾਂਗਾ। ਦੁਨੀਆ 'ਤੇ ਕੋਈ ਐਸੀ ਚੀਜ਼ ਹੈ ਜਿਹਦਾ ਵਿਰੋਧ ਨਹੀਂ?
ਹੂੰ ਹੂੰ
ਮੋਦੀ ਜੀ ਪ੍ਰਧਾਨ ਮੰਤਰੀ ਹੈ, BJP ਦਾ ਸਰਕਾਰ ਹੈ, BJP ਦਾ ਸਾਰਾ ਮੁਲਕ ਹੀ ਵਿਰੋਧ ਕਰੀ ਜਾਂਦਾ। ਕਿਹੜੀ ਪਾਰਟੀ ਦਾ ਵਿਰੋਧ ਨਹੀਂ? ਸਾਧੂ ਸੰਤਾਂ ਦਾ ਵਿਰੋਧ ਨਹੀਂ?
ਹੂੰ।
ਇਸ ਕਰਕੇ ਇਹ ਉਹ ਜਾਣਨ, ਮੈਂ ਕਿਸੇ ਨੂੰ ਆਖਾਂ ਗਲਤ ਹੈ, ਆ ਵਿਰੋਧ ਗਲਤ ਹੈ, ਠੀਕ ਹੈ, ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ।
ਪਰ ਇਸ ਲੈਵਲ ਤੇ ਆ ਕੇ ਮਤਲਬ ਸਾਰੇ ਕਿਉਂ ਮਗਰ ਪਏ ਹੋਏ ਆ? ਸੁਖਬੀਰ ਸਿੰਘ ਬਾਦਲ ਦੀ ਮਗਰ ਕਿਉਂ ਪਏ ਹੋਏ ਆ? ਮਤਲਬ ਸਾਰੇ, ਮੇਰਾ ਸਵਾਲ ਹੈ, ਕੋਈ ਗੱਲ ਤਾਂ ਹੋਊਗੀ, ਉਹਨਾਂ ਤੇ ਇਤਰਾਜ਼ ਕਿਉਂ ਆ?
akali dal ਦੇ ਮਗਰ ਹੈ, ਨਾ ਕਿ ਸੁਖਬੀਰ ਸਿੰਘ ਬਾਦਲ ਦੇ ਮਗਰ। akali dal ਰੜਕਦਾ ਹੈ ਕਿਉਂਕਿ ਬਹੁਤ ਇਹ ਕੁਰਬਾਨੀ ਵਾਲੇ ਲੋਕਾਂ ਦੀ ਜਮਾਤ ਹੈ।
ਕਿੰਨਾਂ ਨੂੰ?
ਇਹ ਚਾਰ ਵੋਟਾਂ ਨਾਲ ਨਹੀਂ ਚੱਲਦੀ, ਵੱਧ ਘੱਟ ਪੈਂਦੀਆਂ ਰਹਿੰਦੀਆਂ ਨੇ।
ਹੂੰ
ਇਹ 'ਚ ਕੁਰਬਾਨੀ ਵਾਲੇ ਲੋਕ ਨੇ, ਇਸ ਕਰਕੇ ਡਰਦੇ ਨੇ ਦੂਸਰੇ।
ਹੂੰ ਹੂੰ
ਸੋ ਇਸ ਕਰਕੇ ਵਿਰੋਧ ਕਰ ਰਹੇ ਪਾਰਟੀ ਦਾ, akali dal ਦਾ।
ਜੀ। ਪਰ ਜਿਹੜੇ ਮੈਂਬਰਸ਼ਿਪ ਕਰ ਰਹੇ ਉਹ ਤਾਂ ਕਹਿੰਦੇ ਕਿ ਅਸੀਂ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਹਾਂ, ਅਸੀਂ ਅਕਾਲੀ ਹਾਂ।
ਤੁਸੀਂ ਵਾਰ-ਵਾਰ ਉਹੀ ਕਹੇ ਜਾਂਦੇ, ਮੈਂ ਇੱਕ ਵਾਰੀ ਕਹਿ ਤਾ ਕਿ ਮੈਂ ਕਦੋਂ ਕਿਹਾ, ਮੈਂ ਤਾਂ ਕੋਈ ਉਹਨਾਂ ਨੂੰ ਕੁਛ ਨਹੀਂ ਕਿਹਾ।
ਹੂੰ। ਪਰ ਰਾਹ ਕੀ ਆ? ਮਤਲਬ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਜਿਹੜੇ ਦਫ਼ਤਰ 'ਚ ਬੈਠੇ ਨੇ, ਜਿਹੜੇ ਪਾਰਟੀ ਨੂੰ ਚਲਾ ਰਹੇ ਨੇ, ਵੀ ਮੈਂਬਰਸ਼ਿਪ ਹੋ ਗਈ ਆ, ਮੈਂਬਰਸ਼ਿਪ 35 ਲੱਖ ਤੋਂ ਵਧੇਰੇ ਹੋ ਗਈ, ਉਹਨਾਂ ਨੇ ਮੈਂਬਰਸ਼ਿਪ ਸ਼ੁਰੂ ਕਰਤੀ, ਹੁਣ ਰਾਹ ਕੀ ਆ?
ਕੋਈ ਗੱਲ ਨਹੀਂ ਕਿ ਇਕੱਲੇ ਥੋੜ੍ਹਾ ਕਿਤੇ ਨੇ ਕਿਤਨੀ ਕਰੇ, ਅੰਮ੍ਰਿਤਪਾਲ ਜੀ ਕਰੀ ਜਾਂਦੇ ਆ, ਮਾਨ ਸਾਹਿਬ ਕਰੀ ਜਾਂਦੇ ਆ, ਇੱਕ 1920 ਵਾਲਾ ਦਲ ਆ ਉਹ ਕਰੀ ਜਾਂਦਾ।
ਜੀ। ਹੂੰ
ਇਸ ਕਰਕੇ ਕੋਈ ਉਹਨਾਂ ਨੂੰ ਕੋਈ ਸਾਡਾ ਕੋਈ ਮੁਕਾਬਲਾ ਤਾਂ ਨਹੀਂ ਕਿਸੇ ਨਾਲ।
ਹੂੰ
ਅਸੀਂ ਜੋ ਅਸੂਲ ਸੀ, ਵਿਧੀ ਵਿਧਾਨ ਕਾਨੂੰਨ ਹੈ ਦੇਸ਼ ਦਾ, ਉਸ ਕਾਨੂੰਨ ਦੇ ਮੁਤਾਬਕ ਅਸੀਂ ਭਰਤੀ ਕੀਤੀ ਹੈ, ਕਰ ਰਹੇ ਹਾਂ।
ਹੂੰ
ਕੋਈ ਵੀ ਉਹਦੀ ਪੜਤਾਲ ਕਰ ਸਕਦਾ, ਗਲਤ ਹੈ ਤਾਂ।
ਹੂੰ।
ਤੁਹਾਨੂੰ ਕਹਿੰਦਾ ਤੁਸੀਂ ਪੜਤਾਲ ਕਰ ਲਓ, ਕੋਈ ਸ਼ਿਕਾਇਤ ਲਿਆ ਦਿਓ।
ਜੀ, ਮੈਂ ਹਰਵਿੰਦਰ ਸਿੰਘ ਖਾਲਸਾ ਹੋਰਾਂ ਕੋਲੇ ਬੈਠਾ ਸੀਗਾ, ਮੈਂ ਉਹਨਾਂ ਦਾ ਇੰਟਰਵਿਊ ਕੀਤਾ। ਕਹਿੰਦੇ ਮੇਰੇ ਕੋਲੇ akali dal ਦੇ ਮਤਲਬ ਚਾਰ ਸੰਵਿਧਾਨ ਪਏ ਆ, ਬਿਫੋਰ ਪਾਰਟੀਸ਼ਨ, ਆਫਟਰ ਪਾਰਟੀਸ਼ਨ, ਅਨੰਦਪੁਰ ਦੇ ਮਤੇ ਵੇਲੇ ਜਿਹੜਾ ਸੰਵਿਧਾਨ ਲਿਖਿਆ ਗਿਆ ਉਹ ਵੀ ਪਿਆ ਗਾ, ਜਾਂ ਉਸ ਤੋਂ ਬਾਅਦ ਜਦੋਂ ਮੋਗਾ ਕਾਨਫਰੰਸ ਹੁੰਦੀ ਆ ਉਦੋਂ ਸੰਵਿਧਾਨ ਲਿਖਿਆ ਗਿਆ, ਮੇਰੇ ਕੋਲੇ ਸਾਰੀਆਂ ਕਾਪੀਜ਼ ਪਈਆਂ। ਬਾਦਲ ਸਾਹਿਬ ਉਹਨਾਂ ਦੀ ਰਾਏ ਵੀ ਵੱਖ-ਵੱਖ ਸਮਿਆਂ ਤੇ ਮੰਨਦੇ ਰਹੇ ਆ। ਕਹਿੰਦੇ ਕੋਈ ਇਹੋ ਜਿਹੀ ਕਹਿੰਦੇ ਲਾਈਨ ਹੀ ਨਹੀਂ ਲਿਖੀ ਹੋਈ। ਕਹਿੰਦੇ ਵੀ akal takht ਸਾਹਿਬ ਜਿਸ ਤਰੀਕੇ ਨਾਲ ਕਮੇਟੀ ਬਣਾਈ ਗਈ akal takht ਸਾਹਿਬ ਦੇ ਵੱਲੋਂ ਜਾਂ ਮੈਂਬਰਸ਼ਿਪ ਦੀ ਗੱਲ ਕੀਤੀ ਗਈ, ਕਹਿੰਦੇ ਹੋ ਸਕਦਾ ਗਾ, ਕਹਿੰਦੇ akal takht ਸਾਹਿਬ ਤੋਂ ਹੀ ਤਾਂ akali dal ਸੇਧ ਲੈਂਦਾ ਰਿਹਾ ਜਾਂ akali dal ਉੱਥੇ ਹੀ ਤਾਂ ਬਣਿਆਗਾ, ਹੁਣ ਕੀ ਹੋ ਗਿਆ?
ਇਹਦੇ ਸੰਵਿਧਾਨ ਤਾਂ ਬਣੇ, ਸੰਵਿਧਾਨ ਚੀਜ਼ ਹੋਰ ਹੈ, ਜਿਹੜੇ ਮਤੇ ਹੋਏ ਉਹ ਚੀਜ਼ ਹੋਰ ਹੈ। ਇਸ ਕਰਕੇ ਤੁਹਾਨੂੰ ਆਪ ਨੂੰ ਕਲੀਅਰ ਨਹੀਂ ਤੁਸੀਂ।
ਨਹੀਂ, ਹਰਵਿੰਦਰ ਖਾਲਸਾ ਹੋਰਾਂ ਨੇ ਕਿਹਾ ਮੈਨੂੰ।
ਮੈਂ ਕਹਿ ਰਿਹਾ, ਮੈਂ ਹਰਵਿੰਦਰ ਖਾਲਸੇ ਦਾ ਮੈਂ ਕੋਈ ਨਾਂ ਨਹੀਂ ਲੈਂਦਾ। ਤੁਸੀਂ ਮੇਰੇ ਤੇ ਸਵਾਲ ਕੀਤਾ, ਮੈਂ ਤੁਹਾਡੇ ਸਵਾਲ ਦਾ ਜਵਾਬ ਦਿੱਤਾ ਕਿ ਤੁਸੀਂ ਆਪਣਾ ਕੁਐਸਚਨ ਹੀ ਗਲਤ ਕਰ ਰਹੇ ਹੋ।
ਜੀ ਜੀ ਜੀ।
ਸੰਵਿਧਾਨ ਦਾ ਮਤਲਬ ਤਾਂ ਇੱਕੋ ਹੀ ਹੁੰਦਾ, ਸੰਵਿਧਾਨ ਚਾਰ ਪੰਜ ਥੋੜ੍ਹਾ ਹੈ।
ਪਰ ਉਹ ਕਹਿੰਦੇ ਅਮੈਂਡਮੈਂਟਸ ਹੋਈਆਂ ਉਹਦੇ ਵਿੱਚ, ਆਫਟਰ ਪਾਰਟੀਸ਼ਨ ਅਮੈਂਡਮੈਂਟ ਹੋਈ।
ਕੋਈ ਅਮੈਂਡਮੈਂਟ ਪੈਣਾ ਹੋਣਾ ਚੀਜ਼ ਹੋਰ ਹੈ। ਇੱਕੋ ਹੀ ਅਮੈਂਡਮੈਂਟ ਹੋਈ ਹੈ, ਉਹ ਜਿਹੜੀ 79 'ਚ ਹੋਈ ਹੈ, ਜਦੋਂ ਦੇਸ਼ ਦੇ ਵਿੱਚ ਸਾਰੇ ਚ ਆਇਆ।
ਹਾਂਜੀ ਜੀ।
ਉਸ ਤੋਂ ਪਹਿਲਾਂ ਧਰਮ ਦੇ ਨਾਲ ਪਾਰਟੀ ਚੱਲਣ ਤੇ ਕੋਈ ਇਤਰਾਜ਼ ਨਹੀਂ ਸੀ।
ਹੂੰ
ਉਸ ਦੇ ਮੁਤਾਬਕ ਸਾਡਾ ਮੈਂਬਰ ਸਿੱਖ ਤੋਂ ਬਗੈਰ ਬਣ ਵੀ ਨਹੀਂ ਸੀ ਸਕਦਾ।
ਜੀ ਜੀ
ਜਦੋਂ ਦੇਸ਼ 'ਚ ਆ ਕੇ ਧਰਮ ਨਾਲ ਪਾਰਟੀ ਚੱਲ ਨਹੀਂ ਸਕੇਗੀ,
ਜੀ।
ਉਸ ਵੇਲੇ ਅੱਜ ਚੀਮਾ ਸਾਹਿਬ ਰੋਜ਼ ਕਲੀਅਰ ਕਰਦੇ ਰਹੇ। ਤਾਂ ਉਸ ਤੋਂ ਬਾਅਦ 79 89 ਦੇ ਵਿੱਚ ਬਰਨਾਲਾ ਜੀ ਦਾ ਸਮਾਂ ਸੀ, ਉਸ ਵੇਲੇ ਉਹਨਾਂ ਨੇ ਆ ਕੇ ਇਹ ਜਿਹੜਾ ਬਦਲਿਆ ਵਿਧਾਨ ਇੱਕ ਵਾਰੀ ਜਿਹੜੀ ਵੱਡੀ ਅਮੈਂਡਮੈਂਟ ਉਹੀ ਹੋਈ ਹੈ।
ਹੂੰ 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 ਜੀ ਜੀ ਜੀ।
ਉਸ ਅਮੈਂਡਮੈਂਟ ਮੁਤਾਬਕ ਇਹ ਚੱਲ ਰਿਹਾ ਰੋਜ਼ ਰੋਜ਼ ਨਹੀਂ ਬਦਲਿਆ।
ਨਹੀਂ, ਉਹਨਾਂ ਨੇ ਮੈਨੂੰ ਕਿਹਾ, ਮੈਂ ਇਸ ਕਰਕੇ ਤੁਹਾਨੂੰ ਪੁੱਛਿਆ।
ਨਹੀਂ, ਮੈਂ ਤਾਂ ਹੀ ਤੁਹਾਨੂੰ ਦਰੁਸਤ ਕਰਦਾ ਕਿ ਜਿਹੜਾ ਨਾ ਤਾਂ ਮੈਂ ਉਹਨਾਂ ਤੇ ਸਿਆਣਾ ਹੈ, ਪੜ੍ਹਦਾ ਲਿਖਦਾ ਹੈ, ਨਾ ਮੈਂ ਉਹਨਾਂ ਤੇ ਟਿੱਪਣੀ ਕਰਾਂ, ਮੈਂ ਤੁਹਾਡੀ ਗੱਲ ਦਾ ਜਵਾਬ ਦਿੱਤਾ ਹੈ।
ਸਤਿ ਸ਼੍ਰੀ ਅਕਾਲ। ਨਹੀਂ ਨਹੀਂ, ਹੋ ਰਿਹਾ ਜੀ, ਚੱਲ ਰਿਹਾ। ਹੂੰ ਜੀ। ਭੂੰਦੜ ਸਾਹਿਬ, ਜਿਵੇਂ ਮੈਂ ਕਿਹਾ ਕਿ ਸੀਨੀਅਰ ਆਫ the most ਹੋ ਤੁਸੀਂ ਪਾਰਟੀ ਦੇ ਵਿੱਚ, ਤੇ ਮਤਲਬ ਰਾਹ ਕੀ ਕੱਢਿਆ ਜਾਵੇ, ਜਾਂ ਮਤਲਬ ਸਾਰੇ ਕਹਿੰਦੇ ਆ ਵੀ ਹਾਂ ਰੀਜਨਲ ਪਾਰਟੀ ਜਾਂ ਖੇਤਰੀ ਪਾਰਟੀ ਦਾ ਜਿਉਂਦੇ ਰਹਿਣਾ ਜ਼ਰੂਰੀ ਆ, ਪੰਜਾਬ ਦੀ ਗੱਲ ਖੇਤਰੀ ਪਾਰਟੀ ਹੀ ਕਰੂ, ਪਰ ਜਿਸ ਤਰੀਕੇ ਦੇ ਹਾਲਾਤ ਪੈਦਾ ਹੋਏ ਹੋਏ ਨੇ, ਮਤਲਬ akal takht ਸਾਹਿਬ ਤੇ ਵੀ ਸੰਗਤ ਜਾਂਦੀ ਹੈ, ਲੀਡਰਸ਼ਿਪ ਜਾਂਦੀ ਹੈ ਕਿ ਕੋਈ ਮਸਲਾ ਹੱਲ ਕੱਢਿਆ ਜਾਵੇ, ਜਾਂ ਮਤਲਬ ਪਰ ਕੋਈ ਹੱਲ ਕਿਸੇ ਪਾਸਿਓਂ ਹੁੰਦਾ ਨਜ਼ਰ ਨਹੀਂ ਆ ਰਿਹਾ, ਸਗੋਂ ਹੋਰ ਜ਼ਿਆਦਾ ਜਿਹੜਾ ਕਿਤੇ ਨਾ ਕਿਤੇ ਜਿਹੜਾ ਖਲਾਰਾ ਪੈਂਦਾ ਨਜ਼ਰ ਆ ਰਿਹਾ।
ਕੋਈ ਖਿਲਾਰਾ ਨਹੀਂ ਪੈਂਦਾ ਜਾ ਰਿਹਾ, ਸਾਰਾ ਖਿਲਾਰਾ ਠੀਕ ਹੋ ਜਾਣਾ। ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਸਾਰਾ ਠੀਕ ਹੋ ਜਾਣਾ। ਇਹ ਵੱਡੇ ਵੱਡੇ ਸੰਕਟ ਆਏ ਨੇ, ਇਹਦੇ ਕੁਛ ਵੀ ਨਹੀਂ।
ਹੂੰ
ਸੱਤ ਸੱਤ ਮੈਂਬਰੀਆਂ ਬਣੀਆਂ, ਸਾਰੀ ਲੀਡਰਸ਼ਿਪ, ਟੌਹੜਾ ਸਾਹਿਬ ਵਰਗੇ ਐਡੇ ਮਹਾਨ ਲੀਡਰ, ਤਲਵੰਡੀ ਸਾਹਿਬ ਵਰਗੇ, ਸਾਰੇ ਇੱਕ ਵਾਰੇ ਸਾਰੇ ਇੱਕ ਪਾਸੇ, ਸੱਤ ਮੈਂਬਰ, ਸਾਰੀ ਵੱਡੀ ਲੀਡਰਸ਼ਿਪ, ਉਹ ਸੱਤ ਮੈਂਬਰੀ ਕਮੇਟੀ ਬਣੀ।
ਹੂੰ
ਇੱਕ ਬੜੇ ਵੱਡੇ ਮਸਲੇ ਆਏ, ਲੇਕਿਨ ਫਿਰ ਇਸ ਕਰਕੇ ਅੱਜ ਵੀ ਕੋਈ ਗੱਲ ਨਹੀਂ, ਸਾਰੇ ਅਸੀਂ ਭਰਾ ਇਕੱਠੇ ਹੋ ਜਾਵਾਂਗੇ।
ਹੂੰ ਪਰ ਜਿਹੜਾ ਇੱਕ ਤਰੀਕੇ ਦੇ ਨਾਲ ਜਿਵੇਂ ਕਈ ਸੀਨੀਅਰ ਪੱਤਰਕਾਰ ਦੇਖ ਰਹੇ ਨੇ ਜਾਂ ਜਿਵੇਂ ਬੁੱਧੀਜੀਵੀ ਦੇਖ ਰਹੇ ਨੇ ਜਾਂ ਸੰਤ ਸਮਾਜ ਦੇਖ ਰਿਹਾ ਕਿ ਇੱਕ ਜਿਹੜਾ ਦਫ਼ਤਰ 'ਚ ਬੈਠਾ ਹੋਇਆ ਟੋਲਾ ਹੈ, ਮਤਲਬ ਹੁਣ ਆਪਾਂ ਸਾਰੇ ਇੱਥੇ ਬੈਠੇ ਹਾਂ, ਚੀਮਾ ਸਾਹਿਬ ਵੀ ਬੈਠੇ ਨੇ, ਕਲੇਰ ਸਾਹਿਬ ਬੈਠੇ ਨੇ, ਤੁਸੀਂ ਹੋ ਜਾਂ ਹੋਰ, ਉਹ ਸਾਰੇ ਕਹਿ ਰਹੇ ਕਿ ਸਾਰੇ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ 'ਚ ਲੱਗੇ ਹੋਏ ਨੇ, ਡਿਫੈਂਡ ਕਰ ਰਹੇ ਨੇ। ਇਹ ਕੁਝ ਕੁ ਲੋਕ ਤਾਂ ਕਹਿੰਦੇ ਗਲਤ ਸਲਾਹਾਂ ਦੇ ਰਹੇ ਨੇ, ਜਿਹੜੇ ਫੈਸਲੇ ਹੋਏ ਜਥੇਦਾਰ ਸਾਹਿਬਾਨਾਂ ਨੂੰ ਬਦਲੇ ਜਾਣਾ, ਇਹਦੇ 'ਚ ਵੀ ਦਖਲ ਸੀ ਜਾਂ ਹੋਰ ਕਈ।
ਮੈਂ ਉਹਨਾਂ ਨੂੰ ਪਿਆਰ ਨਾਲ ਬੇਨਤੀ ਕਰਦਾ ਕਿ ਆਜੋ ਦਫ਼ਤਰ 'ਚ ਬਹਿ ਜਾਓ, ਸਿਆਣੀ ਰਾਏ ਦਿਆ ਕਰੋ।
ਜੀ।
ਮੈਨੂੰ ਹੋਰ ਦਾ ਪਤਾ ਨਹੀਂ, ਮੈਂ ਦਫ਼ਤਰ 'ਚੋਂ ਬਾਹਰ ਵਗ ਜਾਂਦਾ। ਮੈਂ ਇਹ ਕਹਿ ਦਿੰਦਾ ਕਿ ਭਾਈ ਮੈਂ ਬਾਹਰ ਵਗ ਜਾਂਦਾ ਦਫ਼ਤਰ, ਸੱਦਿਆ ਕਰੋ, ਆ ਜਾ ਕਰੋ। ਨਹੀਂ ਆਉਂਦਾ।
ਨਹੀਂ, ਤੁਹਾਡੇ ਤੇ ਤਾਂ ਕਿਸੇ ਨੂੰ ਇਤਰਾਜ਼ ਵੀ ਨਹੀਂ, ਤੁਹਾਡੇ ਤੇ ਕੋਈ ਇਤਰਾਜ਼ ਨਹੀਂ ਕਰਦਾ।
ਨਹੀਂ ਨਹੀਂ, ਮੇਰੀ ਬੇਨਤੀ ਹੈ ਉਹ ਆ ਜਾਣ, ਬੈਠ ਜਾਣ ਦਫ਼ਤਰ 'ਚ, ਠੀਕ ਰਾਏ ਦੇਣ, ਪਾਰਟੀ ਤਕੜੀ ਕਰਕੇ ਚਲਾਈਏ।
ਜੀ। ਨਹੀਂ, ਮੈਂ ਤੁਹਾਨੂੰ ਤਾਂ ਹੀ ਮੈਂ ਕਿਹਾ ਤੁਹਾਡੇ ਤੇ ਨਹੀਂ ਕੋਈ ਇਤਰਾਜ਼ ਕਰਦਾ।
ਹਾਂ ਨਹੀਂ, ਇਹ ਕੀ ਪਤਾ ਹੈ ਤੁਹਾਨੂੰ, ਕੋਈ ਪਤਾ ਮੇਰੇ ਤੇ ਨਹੀਂ ਕਰਦਾ। ਤੁਸੀਂ ਦਫ਼ਤਰ ਕਹਿ ਤਾਂ ਦਿੱਤਾ, ਅਸੀਂ ਮੇਰੇ ਖਿਆਲ 10 ਬੰਦੇ ਬਹਿੰਦੇ ਆ ਦਫ਼ਤਰ 'ਚ ਅਸੀਂ ਘੱਟੋ ਘੱਟ, ਥੋੜ੍ਹੇ ਨਹੀਂ ਬਹਿੰਦੇ।
ਨਹੀਂ, ਮੈਂ ਜਿੰਨੀ ਬਾਕੀਆਂ ਨਾਲ ਜਿੰਨੀ ਕੁ ਗੱਲ ਹੁੰਦੀ ਹੈ।
ਇਸ ਕਰਕੇ ਇਹ ਨਹੀਂ ਤਾਂ ਐਵੇਂ ਦੇਖੋ ਤੁਸੀਂ ਕਿਸੇ ਨੂੰ ਕਹੋ ਨਹੀਂ, ਕੋਈ ਗਲਤ ਰਾਏ ਨਹੀਂ ਦਿੰਦਾ ਕਦੇ ਵੀ। ਪਾਰਟੀ ਨੂੰ ਕੌਣ ਚਾਹੁੰਦਾ ਕਿ ਪਾਰਟੀ ਕਮਜ਼ੋਰ ਹੋਵੇ? ਸਾਰਾ ਸਿੱਖ ਜਗਤ ਚਾਹੁੰਦਾ ਹੈ, ਦੁਨੀਆ ਚਾਹੁੰਦੀ ਹੈ ਕਿ akali dal ਤਕੜਾ ਰਹੇ। ਸੋ ਮੈਂ ਤਾਂ ਕਹਿੰਦਾ ਉਹ ਭਰਾ ਵੀ ਸਾਡੇ ਚਾਹੁੰਦੇ ਨੇ ਵੀ ਅਸੀਂ ਤਕੜੇ ਕਰਨ ਵਾਸਤੇ ਲੱਗੇ, ਸ਼ਾਬਾਸ਼। ਸੋ ਤਕੜੇ ਜਿਹੜੇ ਖਿਆਲਾਂ ਦੇ ਮਤਭੇਦ ਆ ਬਹਿ ਕੇ ਕੱਢ ਲਾਂਗੇ ਅਸੀਂ।
ਮੈਂ ਅਜਮੇਰ ਸਿੰਘ ਹੋਰਾਂ ਦਾ ਇੰਟਰਵਿਊ ਸੁਣ ਰਿਹਾ ਸੀ ਪਿਛਲੇ ਦਿਨੀ, ਸਿੱਖ ਸਕਾਲਰ ਨੇ, ਬੁੱਧੀਜੀਵੀ ਨੇ, ਕਹਿੰਦੇ ਕਿ ਜਿਹੜਾ ਬਿਆਨ HS Bains ਹੋਰਾਂ ਨੇ ਦਿੱਤਾ ਜਾਂ ਚੀਮਾ ਸਾਹਿਬ ਨੇ ਕਿ akal takht ਸਾਹਿਬ ਮਤਲਬ ਰਾਜਨੀਤਿਕ ਜਿਹੜਾ ਮਾਮਲੇ ਹੈ, ਰਾਜਨੀਤਿਕ ਜਿਹੜਾ ਪਾਰਟੀ ਦੇ ਇੰਟਰਨਲ ਮਾਮਲੇ ਆ, ਮਤਲਬ ਉਹਨੂੰ ਲੈ ਕੇ ਥੋੜੀ ਕੋਈ ਰਣਨੀਤੀ ਘੜ ਸਕਦਾ ਵੀ ਮੈਂਬਰਸ਼ਿਪ ਹੋਵੇਗੀ।
ਇਸ ਤੇ ਮੈਂ ਨਾ ਉਹਨਾਂ ਦੇ
ਕਹਿੰਦੇ ਵੀ ਇਹ ਮਤਲਬ ਇਹ ਬਿਆਨ ਕਹਿੰਦੇ
ਨਾ ਮੈਂ ਉਹਨਾਂ ਦੇ ਬਿਆਨ ਤੇ ਟਿੱਪਣੀ ਕਰਨੀ ਹੈ, ਨਾ ਤੁਹਾਡੇ ਕੁਐਸਚਨ ਤੇ ਕਰਨੀ ਹੈ। ਤੁਸੀਂ akal takht ਸਾਹਿਬ ਬਹੁਤ ਸੁਪਰੀਮ ਹੈ, ਉਹਦਾ ਕੁਐਸਚਨ ਨਾ ਲਿਓ। ਮੈਂ ਉਸ ਤੇ ਬਿਲਕੁਲ ਨਹੀਂ ਬੋਲਣਾ, ਉਹਦੇ ਅੱਗੇ ਤਾਂ ਹੱਥ ਬੰਨਿਆ।
ਪਰ ਫਿਰ ਅਜਮੇਰ ਸਿੰਘ ਕਹਿੰਦੇ ਕਿ HS Bains ਕਿਉਂ ਬੋਲੇ ਇਹ ਗੱਲ?
ਨਹੀਂ, ਉਹ ਜਿਵੇਂ ਉਹਨੂੰ ਖੋਲ੍ਹਿਆ, ਉਹ ਕਹਿ ਸਕਦਾ। ਬੈਂਸ ਸਾਹਿਬ ਨੇ ਕੀ ਕਿਹਾ ਮੈਨੂੰ ਪਤਾ ਨਹੀਂ, ਮੈਂ ਪੜ੍ਹਿਆ ਨਹੀਂ।
ਜਿਹੜੀ ਇਕਸਾਰਤਾ ਜਾਂ ਯੂਨਿਟੀ ਨਜ਼ਰ ਆਊਗੀ ਪਾਰਟੀ 'ਚ।
ਤੁਹਾਨੂੰ ਤੁਸੀਂ ਮਾਫ ਕਰਨਾ, ਤੁਸੀਂ ਅੱਖਾਂ ਨਾਲ ਹੀ ਦੇਖ ਲਓ, ਕੱਲ੍ਹ ਹੀ ਦੇਖ ਲਓ ਕਿ ਸਾਰੇ ਭਰਾ ਗਏ ਨੇ ਤਖਤ ਸਾਹਿਬ ਤੇ, ਜਥੇਦਾਰ ਜੀ ਨਾਲ ਬੈਠੇ ਨੇ, ਵਿਚਾਰ ਵਟਾਂਦਰਾ ਕੀਤਾ।
ਜੀ ਜੀ ਜੀ,
ਉਹਨੇ ਕਿਹਾ ਭਾਈ ਏਕਤਾ ਨਾਲ ਚੱਲੋ, ਕੌਮ ਨੂੰ ਲੋੜ ਹੈ।
ਬਿਲਕੁਲ।
ਉਹਨੇ ਪਿਆਰ ਨਾਲ ਬੇਨਤੀ ਕੀਤੀ, ਆਦੇਸ਼ ਨਹੀਂ ਕੀਤਾ।
ਜੀ ਜੀ ਜੀ।
ਤੇ ਉਹਨੇ ਕਿਹਾ ਜੀ ਅਸੀਂ ਜ਼ਰੂਰ 7 ਵਜੇ ਜੇ ਕਹੋਗੇ ਤਾਂ।
ਜੀ ਜੀ।
ਤੇ ਮੇਰਾ ਖਿਆਲ ਹੈ ਫਿਰ ਇਹ ਪੋਜ਼ੀਟਿਵ ਵੇ ਹੈ। ਇਸ ਤੋਂ ਉੱਤੇ ਤੁਸੀਂ ਐਵੇਂ ਕਿਸੇ ਤੇ ਦੋਸ਼ ਲਾਈ ਜਾਓ, ਕਿਉਂ ਲਾਈ ਜਾਓ?
ਨਹੀਂ, ਅਸੀਂ ਤਾਂ ਨਹੀਂ ਲਾ ਰਹੇ, ਮਤਲਬ ਇੱਕ ਦੂਜੇ ਤੇ ਦੋਵੇਂ ਪਾਸਿਓਂ ਹੀ ਲੱਗ ਰਹੇ।
ਜਿਹੜਾ ਤੁਹਾਡਾ ਕੁਐਸਚਨ ਹੈ, ਮੈਂ ਦੋਸ਼ ਲਾ ਰਿਹਾ, ਤੁਸੀਂ ਕਿੰਨਾ ਜ਼ੋਰ ਲਾ ਰਹੇ ਹੋ?
ਮੈਂ ਨਹੀਂ ਲਾ ਰਿਹਾ ਜੀ।
ਕਿੰਨਾ ਜ਼ੋਰ ਮੈਥੋਂ ਲਾ ਰਹੇ ਹੋ ਕਿ ਮੈਂ ਕੋਈ ਨਾ ਕੋਈ ਦੋਸ਼ ਲਾ ਦਿਆਂ?
ਨਹੀਂ, ਮੈਂ ਤਾਂ ਨਹੀਂ ਕਿਹਾ ਜੀ, ਕੁਝ ਵੀ ਨਹੀਂ ਕਿਹਾ ਮੈਂ ਤਾਂ ਤੁਹਾਨੂੰ।
ਨਹੀਂ, ਤੁਸੀਂ ਤਾਂ ਬਹੁਤ ਜ਼ੋਰ ਲਾ ਰਹੇ ਹੋ, ਲੇਕਿਨ ਨਹੀਂ, ਸਾਡੇ ਭਰਾ ਹੈ, ਮੈਂ ਕੋਈ ਦੋਸ਼ ਲਾਵਾਂ? ਕੋਈ ਮੇਰੇ ਹਾਣੀ ਹੈ, ਬਰਾਬਰ ਦਾ ਭਰਾ ਹੈ, ਕੋਈ ਛੋਟਾ ਭਰਾ ਹੈ ਕੋਈ ਜਮੇ ਛੋਟੇ ਨੇ ਜਿਹੜੇ ਅੰਕਲ ਹੀ ਕਹਿੰਦੇ ਨੇ ਮੈਨੂੰ।
ਜੀ,
ਇਸ ਕਰਕੇ ਮੈਂ ਤਾਂ ਸਾਰੇ ਆਪਦਾ ਪਰਿਵਾਰ ਸਮਝਦਾ।
ਪਰ ਜੇ ਸਾਰੇ ਪਾਰਟੀ ਲਈ ਕੰਮ ਕਰ ਰਹੇ ਆ, ਫਿਰ ਇਕਜੁੱਟਤਾ ਕਿਉਂ ਨਹੀਂ ਨਜ਼ਰ ਆ ਰਹੀ?
ਉਹ ਇਕਜੁੱਟਤਾ ਹੀ ਹੈ ਪੈ ਗਿਆ ਨਾ, ਥੋੜੇ ਦਿਨ ਤੱਕ ਦੇਖੋਗੇ।
ਫਿਰ ਜਿਹੜਾ ਸੋਸ਼ਲ ਮੀਡੀਆ ਤੇ ਜਿਵੇਂ ਜਿਹੜੀਆਂ ਗੱਲਾਂ ਚੱਲਦੀਆਂ IT cell ਦੀਆਂ, ਵੀ ਇੱਥੇ ਦਫ਼ਤਰ ਜੋ ਜਿਹੜਾ IT cell ਆ, ਚਾਹੇ ਉਹ ਪੱਤਰਕਾਰ ਹੋਣ ਚਾਹੇ ਜਿਹੜੇ ਮੈਂਬਰਸ਼ਿਪ ਵਾਲੇ ਹੋਣ, ਉਹਨਾਂ ਦੇ ਖਿਲਾਫ ਕਿਉਂ ਟਿੱਪਣੀਆਂ ਹੋ ਰਹੀਆਂ ਨੇ?
ਸੋਸ਼ਲ ਮੀਡੀਆ ਦਾ ਅੱਜਕੱਲ੍ਹ ਪਤਾ ਨਹੀਂ ਕਿੱਥੋਂ ਕੀ ਲਿਖੀ ਜਾਂਦਾ, ਕਿੱਥੋਂ ਕੁਛ ਕਰੀ ਜਾਂਦਾ। ਸੋਸ਼ਲ ਮੀਡੀਆ ਤੇ ਕਹਤੇ ਪੰਜਾਬ 'ਚ ਅਸੀਂ ਇੱਕ ਸਕਿੰਟ 'ਚ ਨਸ਼ਾ ਖਤਮ ਕਰ ਦਿਆਂਗੇ, ਕਿਸੇ ਨੇ ਗੁਟਕੇ ਤੇ ਕਹਤਾ ਇੱਕ ਹੋ ਗਏ।
ਜੀ,
ਇਹ ਸੋਸ਼ਲ ਮੀਡੀਆ 'ਚ ਆ ਰਿਹਾ ਸੀ ਨਾ, ਬਿਆਨ ਸੀ ਲੋਕਾਂ ਦੇ। ਇਸ ਕਰਕੇ ਜੇ ਜਿਹੜੇ ਕਹਾਉਂਦੇ ਲੀਡਰ, ਉਹਨਾਂ ਨੇ ਬਿਆਨ ਦੇ ਕੇ ਸੋਸ਼ਲ ਮੀਡੀਆ 'ਚ ਆਇਆ ਤੇ ਉਹਦਾ ਨਿਕਲਿਆ ਅਰਥ ਕੱਖ ਨਹੀਂ ਤੇ ਫਿਰ ਸੋਸ਼ਲ ਮੀਡੀਆ ਦਾ ਕੀ ਕਹੀਏ ਆਪਾਂ?
ਜੀ, ਜੀ ਭੁੰਦੜ ਸਾਹਿਬ, ਮੇਰਾ ਆਖਰੀ ਸਵਾਲ ਹੈ, ਜਿਵੇਂ ਤੁਸੀਂ ਕਿਹਾ ਕਿ ਵੀ ਥੋੜੇ ਦਿਨਾਂ 'ਚ ਸਾਰਾ ਕੁਝ ਵਧੀਆ ਚੰਗਾ ਹੁੰਦਾ ਨਜ਼ਰ ਆਵੇਗਾ, ਸਾਰੀ ਚੜ੍ਹਦੀ ਕਲਾ ਲਈ ਕੰਮ ਕਰ ਰਿਹਾ ਪਾਰਟੀ ਦੀ, ਜਥੇਦਾਰ ਸਾਹਿਬ ਨੇ ਵੀ ਅਪੀਲ ਕੀਤੀ ਹੈ, ਜਿਵੇਂ ਉਹਨਾਂ ਨੇ ਵੀ ਅੱਜ ਪ੍ਰੈਸ ਨੋਟ ਜਾਰੀ ਕੀਤਾ ਕਿ ਅਸੀਂ ਮੈਂਬਰਸ਼ਿਪ ਦੇ ਲਈ ਜਿਹੜਾ ਅਪੀਲ ਕੀਤੀ ਹੈ ਭੁੰਦੜ ਸਾਹਿਬ ਨੂੰ ਕਿ ਇਕੱਠੇ ਹੋ ਕੇ ਜਿਹੜਾ ਮੈਂਬਰਸ਼ਿਪ ਸ਼ੁਰੂ ਕੀਤੀ ਜਾਵੇ, ਉਹਨਾਂ ਨੇ ਵੀ ਕਿਹਾ। ਪਰ ਦੋਵੇਂ ਪਾਸਿਓਂ ਜਿਹੜਾ ਆ ਕੋਈ ਇਨੀਸ਼ੀਏਟਿਵ ਲਿਆ ਜਾਊ, ਕੋਈ ਸੱਦਾ ਦਿੱਤਾ ਜਾਊਗਾ? ਤੁਸੀਂ ਵਰਕਿੰਗ ਪ੍ਰੈਜ਼ੀਡੈਂਟ ਹੋ।
ਤੁਹਾਡਾ ਆਖਰੀ ਸਵਾਲ ਹੈ, ਮੇਰਾ ਆਖਰੀ ਆਨਸਰ ਸੁਣ ਲਓ।
ਜੀ।
ਪਹਿਲੇ ਸਿੰਘ ਸਾਹਿਬਾਨ ਨੇ ਵੀ ਸਾਰੇ ਯਤਨ ਕੀਤੇ ਪਾਰਟੀ ਮਜ਼ਬੂਤ ਹੋਵੇ, ਪਾਰਟੀ ਦੀ ਧੜੇਬੰਦੀ ਖਤਮ ਕਰਕੇ ਏਕਤਾ ਵਾਸਤੇ ਮਜ਼ਬੂਤੀ ਨਾਲ ਪਾਰਟੀ ਤੇ ਕੰਮ ਕਰੋ।
ਜੀ ਜੀ।
ਉਹਨਾਂ ਦੇ ਧੰਨਵਾਦੀ ਹਾਂ ਅਸੀਂ, ਮੈਂ ਆਪਣੇ ਵੱਲੋਂ ਵੀ ਧੰਨਵਾਦੀ ਹਾਂ, ਪਾਰਟੀ ਧੰਨਵਾਦੀ ਹਾਂ।
ਜੀ।
ਜਿਹੜੇ ਨਵੇਂ ਸਿੰਘ ਸਾਹਿਬ ਆਏ ਨੇ, ਉਹਨਾਂ ਨੇ ਵੀ ਇਹੀ ਕਿਹਾ ਕਿ ਪਾਰਟੀ 'ਚ ਏਕਤਾ ਕਰੋ, ਪਿਆਰ ਨਾਲ ਅੱਗੇ ਵਧੋ, ਪਾਰਟੀ ਦੀ ਮਜ਼ਬੂਤੀ ਲੋੜ ਹੈ ਤਾਂ ਕਿ ਪੰਜਾਬ ਦੇ, ਦੇਸ਼ ਦੇ, ਸਿੱਖਾਂ ਦੇ, ਕੌਮ ਦੇ, ਦੁਨੀਆ ਦੇ ਮਸਲੇ ਤਾਂ ਹੀ ਤੁਸੀਂ ਤਕੜੇ ਹੋ ਕੇ ਹੱਲ ਕਰਾ ਸਕਦੇ ਹੋ ਜਿਹੜੇ ਆਪਣੇ ਬੜੇ ਰੁੱਝੇ ਹੋਏ ਨੇ।
ਜੀ।
ਇਸ ਕਰਕੇ ਮੈਂ ਸਵਾਗਤ ਕਰਦਾ ਉਹਨਾਂ ਦਾ, ਪਹਿਲੇ ਜਥੇਦਾਰ ਸਾਹਿਬਾਨ ਦਾ ਵੀ, ਇਹਨਾਂ ਦਾ ਵੀ। ਫਿਰ ਇਹ ਜਿਹੜੇ 5 ਮੈਂਬਰੀ ਕਮੇਟੀ ਕੱਲ੍ਹ ਉਹਨਾਂ ਕੋਲ ਗਈ ਹੈ, ਮਿਲੀ ਹੈ, ਪਿਆਰ ਨਾਲ ਉਹਨਾਂ ਨਾਲ ਗੱਲ ਕੀਤੀ ਹੈ, ਮੈਂ ਉਹਦਾ ਵੀ ਸਵਾਗਤ ਕਰਦਾ। ਇਸ ਕਰਕੇ ਹੁਣ ਮੈਂ ਆਖਰੀ ਗੱਲ ਕਹਿਣ ਲੱਗਿਆ, ਗੁਰੂ ਕਿਰਪਾ ਕਰੇਗਾ, ਉਹਦੇ ਹੱਥ 'ਚ ਬਖਸ਼ਿਸ਼ ਹੈ, ਇਹ ਸਾਰੀ ਜਿਹੜੀ ਹੈ ਸਾਰਾ ਸਿਰੇ ਚੜ੍ਹੇਗਾ, ਜਲਦੀ ਅਸੀਂ ਪਿਆਰ ਨਾਲ ਇਕੱਠੇ ਹੋ ਕੇ ਤੁਰਾਂਗੇ।
ਕੋਈ ਸੱਦਾ ਦਿੱਤਾ ਜਾਊ ਦੋਵਾਂ ਪਾਸਿਆਂ ਵੱਲੋਂ?
ਆਹ ਮੇਰਾ ਸੱਦਾ ਹੀ ਹੈ, ਸਿੰਘ ਸਾਹਿਬ ਦਾ ਵੀ ਸੱਦਾ ਹੀ ਹੈ। ਜੇ ਸਿੰਘ ਸਾਹਿਬ ਦਾ ਸੱਦਾ ਹੈ ਅਸੀਂ ਉਸ 'ਤੇ ਹੀ ਫੁੱਲ ਚੜਾਉਂਦੇ ਹਾਂ।
ਨਹੀਂ, ਰਾਜਨੀਤੀ ਚਾਹੇ ਵਰਬਲੀ ਸੱਦੇ ਮੰਨੇ ਜਾਂਦੇ ਇੰਟਰਵਿਊਆਂ ਦੇ ਵਿੱਚ ਜਾਂ ਸਟੇਜਾਂ ਦੇ ਉੱਤੇ?
ਬਰਬਲੀ ਉਹ ਹੁੰਦਾ ਜਿਹੜੇ ਕੋਈ ਮੁੱਕਰ ਜੇ ਕਹਿ ਕੇ। ਮੈਂ ਜਦੋਂ ਦਾ ਕਹਿ ਕੇ ਤੇ ਮੁੱਕਰਿਆ। 40 ਬੰਦੇ ਕੱਲ੍ਹ ਅਸੀਂ ਬੈਠੇ ਸੀ ਜਦੋਂ ਮੈਂ ਸੱਦਾ ਦਿੱਤਾ, ਮੈਂ ਇਕੱਲੇ ਥੋੜ੍ਹਾ, ਤਾਂ ਮੇਰੇ ਮਗਰ ਸਾਰੇ ਅਸੀਂ ਜਿੰਨੇ ਵਰਕ ਕਮੇਟੀ ਬੈਠੇ ਸਾਰੇ ਬੈਠੇ ਸੀ।
ਜੀ ਜੀ।
ਤੇ ਫਿਰ ਉਹ ਤਾਂ ਮਤਲਬ ਪਾਰਟੀ ਦੇ ਰਾਏ ਨਾਲ ਦਿੱਤਾ ਮੈਂ। ਜੇ ਮੈਂ ਹੁਣ ਬੋਲ ਰਿਹਾ ਉਹ ਵੀ ਮੈਂ ਇਕੱਲਾ ਨਹੀਂ ਬੋਲ ਰਿਹਾ, ਸਾਰੇ ਮੇਰੇ ਸਾਥੀ ਬੈਠੇ ਨੇ, ਪਾਰਟੀ ਪਿੱਛੇ ਬੈਠੇ, ਸਭ ਦੀ ਰਾਏ ਨਾਲ ਬੋਲ ਰਿਹਾ।
ਜਿਵੇਂ ਤੁਸੀਂ ਕਿਹਾ,
ਕੋਈ ਡਿਕਟੇਟਰ ਤਾਂ ਮੈਂ ਹਾਂ ਨਹੀਂ ਕਿ ਮੈਂ ਜਿਹੜੀ ਗੱਲ ਕਹਿਤੀ ਮੈਂ ਕਹਿਤੀ, ਨੋ, ਪਾਰਟੀ ਦੀ ਰਾਏ।
ਕਹਿ ਕੇ ਕੱਲ ਸੱਦਾ ਦਿੱਤਾ, ਸਾਰੇ ਬੈਠੇ ਸੀਗੇ। ਧਾਮੀ ਸਾਹਿਬ ਅਹੁਦਾ ਸੰਭਾਲਣ ਜਾ ਰਹੇ ਨੇ ਦੁਬਾਰਾ ਤੋਂ। ਕਈ ਜਿਹੜੇ ਉਧਰਲੇ ਵੀਰ ਕਹਿ ਰਹੇ ਆ ਕਿ ਧਾਮੀ ਸਾਹਿਬ ਪਹਿਲਾਂ ਚਲੇ ਗਏ ਸੀ, ਜਥੇਦਾਰਾਂ ਨੂੰ ਲਾਂਭੇ ਕਰ ਦਿੱਤਾ ਗਿਆ, ਇਸ ਗੱਲ ਤੋਂ ਬਚ ਗਏ, ਕਹਿੰਦੇ ਉਦੋਂ ਜਾਣਾ ਨਹੀਂ ਸੀ ਚਾਹੀਦਾ, ਕਹਿੰਦੇ ਹੁਣ ਵਾਪਸ ਆ ਗਏ।
ਉਹਨਾਂ ਨੇ ਵੀਰਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਲੋੜ ਹੈ, ਆ ਜਾਣ, ਤੇ ਮੈਂ ਤਾਂ ਉਹਨਾਂ ਨੂੰ ਕਹੂੰ ਸਵਾਗਤ ਕਰੋ। ਇਹੋ ਜਿਹਾ ਇਨਸਾਨ ਧਰਮ ਦੇ ਮਸਲੇ 'ਚ ਨਹੀਂ ਮਿਲਦਾ, ਜੋ ਉਹਨਾਂ 'ਚ ਖੂਬੀਆਂ ਪ੍ਰਮਾਤਮਾ ਨੇ ਦਿੱਤੀਆਂ ਨੇ, ਹੁੰਦੀ ਪ੍ਰਮਾਤਮਾ ਦੀ ਕਿਰਪਾ ਹੈ। ਲੇਕਿਨ ਇੱਕ ਸੰਤ ਟਾਈਪ ਸਧਾਰਨ ਕਿਸਾਨ ਹੈ, ਪੜ੍ਹਿਆ ਲਿਖਿਆ ਵਕੀਲ ਹੈ, ਧਰਮ ਦੇ ਪਾਬੰਦ ਹੈ ਤੇ ਅੱਗੇ ਦਲੇਰ ਹੈ। ਪਾਰਟੀ ਵਾਸਤੇ ਜਦੋਂ ਤੋਂ ਜੰਮਿਆ ਕੰਮ ਕਰਦਾ ਆ ਰਿਹਾ ਹੈ, SGPC 25-30 ਸਾਲ ਤੋਂ ਮੈਂਬਰ ਬਣਦਾ ਆ ਰਿਹਾ ਹੈ। ਇਸ ਕਰਕੇ ਇਹ ਲੋੜ ਹੈ, ਕੌਮ ਨੂੰ ਲੋੜ ਹੈ, ਪਾਰਟੀ ਨੂੰ ਲੋੜ ਹੈ, ਸਭ ਕਾਸੇ ਨੂੰ ਲੋੜ ਹੈ। ਇਸ ਕਰਕੇ ਉਹ ਆਏ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਉਹਨਾਂ ਨੇ ਸਭ ਦੀ ਬੇਨਤੀ ਨੂੰ ਮੰਨਿਆ, ਹਾਲਾਤ ਨੂੰ ਮੁੱਖ ਰੱਖਿਆ, ਜ਼ਰੂਰਤ ਸੀ, ਲੋੜ ਸੀ ਅਜਿਹੇ ਜਿਹੇ ਇਨਸਾਨ ਦੀ। ਤੇ ਮੈਂ ਦੂਜੇ ਵੀਰਾਂ ਨੂੰ ਕਹਿਣਾ ਕਿ ਭਰਾਵੋ ਟਿੱਪਣੀਆਂ ਕਾਹਨੂੰ ਕਰਦੇ ਹੋ, ਕੀ ਫਾਇਦਾ ਇਹਨਾਂ ਟਿੱਪਣੀਆਂ? ਤੁਸੀਂ ਕਹਿੰਦੇ ਸੀ ਇਹ ਕਿਉਂ ਵਗ ਗਿਆ, ਇਹ ਬੜੀ ਜ਼ਰੂਰਤ ਹੈ, ਆ ਜਾਓ। ਤੁਸੀਂ ਆਪ ਅਪੀਲ ਕੀਤੀ ਹੈ ਤੇ ਫਿਰ ਅਪੀਲ ਕੀਤੀ ਤੇ ਟਿੱਪਣੀ ਕਿਉਂ ਕਰੋ? ਜੇ ਮੈਂ ਉਹਨਾਂ ਨੂੰ ਅਪੀਲ ਕਰਦਾ, ਉਹਨਾਂ ਦੇ ਉਲਟ ਬੋਲ ਪਾਂ ਤਾਂ ਮੇਰੇ ਅਪੀਲ ਦਾ ਕੀ ਫਾਇਦਾ?
ਜੀ।
ਇਸ ਕਰਕੇ ਮੈਂ ਤਾਂ ਕਹਿੰਦਾ ਨਾ ਭਰਾਵੋ, ਇਹ ਛੱਡ ਦਿਓ ਟਿੱਪਣੀਆਂ ਟੁੱਪਣੀਆਂ, ਆਪਣੇ ਘਰ 'ਚ ਨਾ ਕਰੋ।
ਸ਼ੁਕਰੀਆ ਭੂੰਦੜ ਸਾਹਿਬ, ਧੰਨਵਾਦ।
ਤਾਂ ਤੁਹਾਡਾ ਵੀ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ।
ਭੂੰਦੜ ਸਾਹਿਬ ਸਾਡੇ ਨਾਲ ਸਨ, ਗੱਲਬਾਤ ਇਹਨਾਂ ਨੇ ਆਪਣੀ ਰੱਖੀ ਹੈ। ਕਹਿ ਰਹੇ ਨੇ ਕਿ ਮੈਂ ਤਾਂ ਕੱਲ ਵੀ ਅਪੀਲ ਕੀਤੀ ਸੀ, ਅੱਜ ਵੀ ਅਪੀਲ ਕਰ ਰਿਹਾ, ਜਥੇਦਾਰ ਸਾਹਿਬ ਨੇ ਵੀ ਅਪੀਲ ਕੀਤੀ ਹੈ। ਠੀਕ ਹੈ, ਸਾਰੇ ਪਾਰਟੀ ਦੀ ਇਕਜੁੱਟਤਾ ਲਈ ਕੰਮ ਕਰ ਰਹੇ ਆ, ਪਰ ਕਹਿ ਰਹੇ ਨੇ ਕਿ ਯੂਨਿਟੀ ਦਿਖਾਉਣ ਦੀ ਲੋੜ ਹੈ। ਪੰਜਾਬ ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਕੋਈ ਹੋਰ ਨਹੀਂ ਐਡਰੈਸ ਕਰ ਰਿਹਾ, ਨੈਸ਼ਨਲ ਪਾਰਟੀਆਂ ਨਹੀਂ ਐਡਰੈਸ ਕਰ ਰਹੀਆਂ, ਕਾਂਗਰਸ ਜਾਂ ਬਾਕੀ ਧਿਰਾਂ ਐਡਰੈਸ ਨਹੀਂ ਕਰ ਰਹੀਆਂ, akali dal ਐਡਰੈਸ ਕਰਦਾ ਹੈ, akali dal ਸੰਘਰਸ਼ ਕਰਦਾ ਆਇਆ, ਪਰ ਯੂਨਿਟੀ ਦੀ ਲੋੜ ਹੈ, ਤਾਂ ਹੀ ਕਹਿੰਦੇ ਖੇਰੂ ਖੇਰੂ ਹੋ ਰਹੇ ਆ ਜੇ ਯੂਨਿਟੀ ਨਹੀਂ ਆ। ਸੋ ਅਸੀਂ ਆਪਦੇ ਵੱਲੋਂ ਐਫਰਟਸ ਕਰ ਰਹੇ ਹਾਂ, ਦੂਜੀ ਧਿਰ ਨੂੰ ਵੀ ਕਹਿ ਰਹੇ ਨੇ ਕਿ ਐਫਰਟਸ ਕਰਨੇ ਚਾਹੀਦੇ ਆ ਕਿ ਇਕਜੁੱਟਤਾ ਦਿਖਾਈ ਜਾਵੇ। ਅੱਜ ਦਾ ਐਪੀਸੋਡ ਕਿਵੇਂ ਲੱਗਿਆ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।